ਇੱਕ ਮਾਮੇ ਤੇ ਭੂਆ ਦੇ ਪੁੱਤ ਦੀ ਐਸੀ ਕਹਾਣੀ ਜਿੱਥੇ ਜ਼ਮੀਨ ਤੇ ਔਰਤ ਆਉਣ ਕਰਕੇ ਦੋਵਾਂ ਦੀ ਦੋਸਤੀ, ਰਿਸ਼ਤਾ ਦਾਅ ਤੇ ਲੱਗ ਜਾਂਦਾ ਤੇ ਪਰਿਵਾਰ ਇੱਕ ਤਬਾਹੀ ਵੱਲ ਮੁੜ ਪੈਂਦਾ। ਪਿੰਦਰ ਤੇ ਨੈਬ ਦੋਵਾਂ ਜਾਣੇ ਮਾਮੇ ਤੇ ਭੂਆ ਦੇ ਪੁੱਤ ਹੁੰਦੇ ਆ। ਜਿਹੜਾ ਨੈਬ ਹੁੰਦਾ, ਉਹ ਪਿੰਦਰ ਦੀ ਭੂਆ ਦਾ ਪੁੱਤ ਹੁੰਦਾ ਤੇ ਉਹਦਾ ਨੇੜੇ ਨੇੜੇ ਪਿੰਡ ਹੋਣ ਕਰਕੇ ਦੋਵੇਂ ਜਾਣੇ ਇਕੱਠੇ ਹੀ ਰਹਿੰਦੇ ਹੁੰਦੇ ਜ਼ਿਆਦਾਤਰ।
ਅੱਛਾ ਜੀ।
ਦੋਨਾਂ ਦੀ ਇੰਨੀ ਕੁ ਸਾਂਝ ਹੁੰਦੀ ਆ ਕਿ ਉਹ ਇੱਕ ਦੂਜੇ ਬਿਨਾਂ ਰੋਟੀ ਵੀ ਨਹੀਂ ਖਾਂਦੇ ਹੁੰਦੇ। ਤੁਸੀਂ ਇਹ ਦੇਖੋ ਕਿ ਭੂਆ ਇੱਕ ਚੰਗੇ ਘਰ 'ਚ ਵਿਆਹੀ ਜਾਂਦੀ ਹੈ, ਜ਼ਮੀਨ ਚੰਗੀ ਹੁੰਦੀ ਆ, ਪਰ ਭਰਾ ਦੇ ਕੋਲ ਓਨੀ ਜ਼ਮੀਨ ਨਹੀਂ ਹੁੰਦੀ।
ਅੱਛਾ।
ਭੂਆ ਫੇਰ ਵੀ ਆਪਣੇ ਪਿਓ ਦਾਦੇ ਵਾਲੀ ਜ਼ਮੀਨ ਦੇ ਵਿੱਚੋਂ ਹਿੱਸਾ ਭਾਲਦੀ ਹੁੰਦੀ ਆ। ਚੰਗੇ ਘਰ 'ਚ ਜਾ ਕੇ ਰਿਸ਼ਤੇ ਘਟ ਜਾਂਦੇ ਆ ਤੇ ਮੋਹ ਮਾਇਆ ਦਾ ਜਿਹੜਾ ਲਾਲਚ ਹੈਗਾ, ਉਹ ਵੱਧ ਜਾਂਦਾ। ਭੂਆ ਨੈਬ ਨੂੰ ਆਪਣੇ ਭਤੀਜੇ ਪਿੰਦਰ ਕੋਲ ਜਾਣ ਤੋਂ ਰੋਕਦੀ ਹੁੰਦੀ ਆ ਕਿ ਅਸੀਂ ਉਹਨਾਂ ਨਾਲ ਜ਼ਿਆਦਾ ਵਰਤ ਵਰਤਾਰਾ ਨਹੀਂ ਰੱਖਣਾ, ਜਿੰਨੀ ਦੇਰ ਬਾਈ ਜ਼ਮੀਨ ਦਾ ਫੈਸਲਾ ਨਹੀਂ ਕਰਦਾ।
ਅੱਛਾ।
ਹੁਣ ਪਿੰਦਰ ਜਿਹੜਾ ਇਹਨਾਂ ਗੱਲਾਂ ਤੋਂ ਬਿਲਕੁਲ ਬਾਹਰ ਹੈ, ਨੈਬ ਨੂੰ ਵੀ ਓਨਾ ਹੈ ਨਹੀਂ। ਦੋਨਾਂ ਜਣਿਆਂ ਦੀ ਯਾਰੀ ਦੋਸਤੀ ਐਸੀ ਸੀਗੀ ਵੀ ਪਿੰਡ 'ਚ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਇਹ ਜੋੜੇ ਨੇ ਤੇ ਇਹ ਵਿਆਹ ਇਕੱਠੇ ਹੀ ਕਰਾਉਣਗੇ, ਇੱਕੋ ਘਰ 'ਚ ਢੁੱਕਣਗੇ, ਹਨਾ।
ਅੱਛਾ।
ਲੋਕ ਉਹਨਾਂ ਨੂੰ ਦੇਖ ਕੇ ਹੈਰਾਨ ਹੁੰਦੇ ਸੀਗੇ। ਪਿੰਦਰ ਪੜ੍ਹਾਈ 'ਚ ਹੁਸ਼ਿਆਰ ਸੀਗਾ, ਨੈਬ ਥੋੜ੍ਹਾ ਜਿਹਾ ਢਿੱਲਾ ਸੀਗਾ, ਪਰ ਪਿੰਦਰ ਨੈਬ ਨੂੰ ਨਾਲ ਲੈ ਕੇ ਚੱਲਦਾ ਸੀ। ਦੋਵੇਂ ਜਾਣੇ ਪਿੰਡ ਤੋਂ ਦੂਸਰੇ ਪਿੰਡ ਦੇ ਕਾਲਜ 'ਚ ਜਾਂਦੇ ਆ ਪੜ੍ਹਨ।
ਅੱਛਾ।
ਇਹ ਤਕਰੀਬਨ ਕਹਾਣੀ 90 ਦੇ ਦਹਾਕੇ ਦੀ ਆ। ਦੋਵੇਂ ਜਾਣੇ ਇਸ ਕਰਕੇ ਖੁਸ਼ ਰਹਿੰਦੇ ਸੀਗੇ ਕਿਉਂਕਿ ਘਰ ਦੇ ਕੰਮ ਸਵੇਰੇ ਉੱਠ ਕੇ ਨਿਪਟਾਉਣ ਤੋਂ ਬਾਅਦ, ਘਰਦਿਆਂ ਲਈ ਸਲੱਗ ਪੁੱਤ ਸੀਗੇ, ਦੋਨੋਂ ਜਾਣੇ ਕਾਲਜ ਜਾਂਦੇ ਆ। ਕਾਲਜ ਜਾਂਦਿਆਂ ਨੂੰ ਉਹਨਾਂ ਨੂੰ ਉੱਥੇ ਇੱਕ ਨਾ ਕੁੜੀ ਮਿਲਦੀ ਆ, ਬੜੀ ਦੇਖਣ ਨੂੰ ਸੋਹਣੀ ਸੁਨੱਖੀ ਹੁੰਦੀ ਆ, ਸਮਝਦਾਰ ਵੀ ਹੁੰਦੀ ਆ। ਪਿੰਦਰ ਉਹਨੂੰ ਕੁਛ ਨਹੀਂ ਕਹਿੰਦਾ, ਪਰ ਉਹਨੂੰ ਚੰਗੀ ਲੱਗਦੀ ਆ। ਫਿਰ ਉਹ ਨੈਬ ਕੋਲੇ ਗੱਲ ਕਰਦਾ, ਕਹਿੰਦਾ ਵੀ ਬਾਈ, ਮੈਨੂੰ ਇਦਾਂ ਕਰਕੇ ਉਹ ਕੁੜੀ ਬਹੁਤ ਵਧੀਆ ਲੱਗੀ, ਵੀ ਘਰਦਿਆਂ ਨੇ ਕਿਤੇ ਤਾਂ ਰਿਸ਼ਤਾ ਕਰਨਾ ਹੀ ਆ, ਵੀ ਤੂੰ ਮਾੜਾ ਜਿਹਾ ਬਾਹਰੋਂ ਬਾਹਰ ਉੱਗ ਸੁੱਗ ਕੱਢ ਲਾ, ਵੀ ਆਪਾਂ ਘਰਦਿਆਂ ਨੂੰ ਕਹਿ ਕੇ ਆਪਾਂ ਕੁੜੀ ਦੇ ਘਰ ਰਿਸ਼ਤਾ ਭੇਜ ਦਾਂਗੇ। ਹੁਣ ਨੈਬ ਇਸ ਗੱਲ ਤੇ ਹੈਰਾਨ ਹੋ ਗਿਆ। ਉਹ ਕਹਿੰਦਾ ਵੀ ਹਜੇ ਤਾਂ ਆਪਾਂ ਅੱਧ ਵਿਚਕਾਰ ਆ, ਸੇਰ ਚ ਪੂਣੀ ਵੀ ਨਹੀਂ ਕੱਤੀ, ਹਨਾ, ਵੀ ਉਹਦੇ ਚ ਆਪਾਂ ਕੀ ਕਰ ਸਕਦੇ ਆ। ਉਹ ਕਹਿੰਦਾ ਕੋਈ ਨਾ, ਕਹਿੰਦਾ ਇਹੋ ਜਿਹੇ ਰਿਸ਼ਤਿਆਂ ਤੇ ਡਾਕੇ ਬਹੁਤ ਛੇਤੀ ਪੈ ਜਾਂਦੇ ਹੁੰਦੇ ਆ, ਵੀ ਤੂੰ ਪਤਾ ਕਰਕੇ ਰੱਖੀਂ, ਆਪਾਂ ਕਹਿਣਾ ਤਾਂ ਇਹਨੂੰ ਕੁਛ ਨਹੀਂ। ਅੱਛਾ, ਹੁਣ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਕੁੜੀ ਵੀ ਉਸੇ ਬੱਸ ਦੇ ਵਿੱਚ ਚੜ੍ਹਦੀ ਆ।
ਅੱਛਾ।
ਉਹ ਕਿਸੇ ਰਸਤੇ 'ਚ ਮੋੜ ਤੇ ਉਤਰਦੀ ਆ। ਦੋਨਾਂ ਨੂੰ ਇਹ ਨਹੀਂ ਪਤਾ ਵੀ ਪਿੰਡ ਕਿਹਦਾ। ਫਿਰ ਉਹਨਾਂ ਨੂੰ ਇਹ ਵੀ ਫਿਕਰ ਪੈ ਗਿਆ ਵੀ ਜੇ ਲਾਗਲੇ ਪਿੰਡ ਦੀ ਹੋਈ, ਰਿਸ਼ਤਾ ਜਮਾ ਹੀ ਨਹੀਂ ਹੋਣਾ, ਕੋਈ ਜਾਣਕਾਰ ਨਾ ਨਿਕਲਿਆ ਹੋਵੇ। ਚਲੋ, ਨੈਬ ਨੇ ਕਿਵੇਂ ਜਿਵੇਂ ਕਰਕੇ ਪਤਾ ਕਰਵਾ ਲਿਆ। ਉਹ ਕੁੜੀ ਵੀ ਕਿਸੇ ਰਿਸ਼ਤੇਦਾਰੀ 'ਚ ਆ ਕੇ ਰਹਿਣ ਲੱਗੀ ਹੋਈ ਸੀ, ਪੜ੍ਹਦੀ ਸੀ, ਪਰ ਉਹਦਾ ਪਿੰਡ ਕਿਤੇ ਦੂਰ ਸੀਗਾ।
ਅੱਛਾ।
ਨੈਬ ਨੇ ਉਹਨੂੰ ਭਰੋਸਾ ਬੁਝਵਾਤਾ ਕਿ ਤੇਰਾ ਵਿਆਹ ਆਰਾਮ ਨਾਲ ਹੋ ਸਕਦਾ, ਆਪਾਂ ਗੱਲ ਕਰਾਂਗੇ, ਪਰ ਹੁਣ ਤੂੰ ਤੇਜ਼ੀ ਨਾ ਵਰਤੀਂ। ਪਿੰਦਰ ਬਿਲਕੁਲ ਸਹਿਜ ਸੁਭਾਅ ਉਸੇ ਤਰ੍ਹਾਂ ਜਾਣ ਆਉਣ ਲੱਗ ਗਿਆ। ਚਲੋ, ਥੋੜ੍ਹੀ ਥੋੜ੍ਹੀ ਕੁੜੀਆਂ ਦੇ ਰਾਹੀਂ ਕਾਲਜ ਦੇ ਵਿੱਚ ਗੱਲਬਾਤ ਵੱਧ ਗਈ ਉਹਨਾਂ ਦੀ। ਗੱਲਾਂ ਬਾਤਾਂ ਹੁੰਦੀਆਂ। ਪਿੰਦਰ ਨੇ ਉਹਨੂੰ ਇਹ ਕਿਹਾ ਕਿ ਤੁਸੀਂ ਭਵਿੱਖ ਬਾਰੇ ਕੀ ਸੋਚਿਆ?
ਅੱਛਾ।
ਕੁੜੀ ਕਹਿੰਦੀ ਵੀ ਜਿਵੇਂ ਘਰ ਦੇ ਕਹਿਣਗੇ, ਮੈਂ ਉਵੇਂ ਮੰਨ ਲੂੰਗੀ।
ਹਾਲਾਂਕਿ ਕੁੜੀ ਵੀ ਚੰਗੇ ਘਰ ਚੋਂ ਸੀਗੀ, ਪਰ ਪਿੰਦਰ ਨੂੰ ਇਹ ਸੀਗਾ ਵੀ ਜਿੰਨੀ ਸੋਹਣੀ ਸੁਨੱਖੀ ਆ, ਰਹਿਣ ਸਹਿਣ ਆ, ਹੋ ਸਕਦਾ ਸਾਡੇ ਨਾਲੋਂ ਫੈਮਿਲੀ ਸਟੇਟਸ ਜ਼ਿਆਦਾ ਵੱਡੇ ਲੈਵਲ ਦਾ ਹੋਵੇ, ਹਨਾ। ਉਹਨੇ ਨੈਬ ਨੂੰ ਕਿਹਾ, ਕਹਿੰਦਾ ਯਾਰ ਪਤਾ ਤਾਂ ਕਰ ਲਾ, ਜਮਾਂ ਸਿਖਰ ਤੇ ਆ ਕੇ ਮੁੜਨ ਵਾਲੀ ਕੰਮ ਤਾਂ ਕਹਿੰਦਾ ਬੰਦੇ ਦੀ ਮੌਤ ਵਾਲਾ ਮਾਹੌਲ ਹੁੰਦਾ ਹੈ ਨਾ। ਕਹਿੰਦਾ ਤੂੰ ਮੇਰੀ ਗੱਲ ਨੂੰ ਸਮਝ। ਉਹ ਉਹਨੂੰ ਮਜ਼ਾਕ ਕਰਦਾ, ਕਹਿੰਦਾ ਵੀ ਇਹ ਵੱਡਾ ਰਾਂਝਾ ਅੱਜ ਹੀ ਸਾਈਆਂ ਵਧਾਈਆਂ ਪੱਕੀਆਂ ਕਰਨ ਨੂੰ ਫਿਰਦਾ ਹੈ ਨਾ।
ਅੱਛਾ।
ਤਾਂ ਪਿੰਦਰ ਦੇ ਮਨ 'ਚ ਜਿਹੜੀ ਉਸ ਕੁੜੀ ਪ੍ਰਤੀ ਮੁਹੱਬਤ ਸੀਗੀ, ਉਹ ਬੜੀ ਪਨਪੀ ਹੋਈ ਸੀ ਮਤਲਬ। ਫਿਰ ਕੀ ਹੁੰਦਾ ਕਿ ਉਹ ਕੁੜੀ ਦੇ ਪਿੰਡ ਤੱਕ ਉਹਨੂੰ ਸੀਟ ਦੇ ਕੇ ਆਉਂਦੇ ਆ ਬੱਸ ਦੇ ਵਿੱਚ।
ਅੱਛਾ।
ਪਿੰਦਰ ਨੈਬ ਨੂੰ ਆਪਦੇ ਨਾਲ ਬਿਠਾਉਂਦਾ ਬੱਸ ਦੇ ਵਿੱਚ, ਜਦੋਂ ਵੀ ਕਾਲਜ ਜਾਂਦਾ, ਉਸ ਕੁੜੀ ਦੀ ਸੀਟ ਰੱਖਣ ਵਾਸਤੇ ਨਾਲ ਬਹਿੰਦਾ ਉਹ। ਹਾਲਾਂਕਿ ਬੱਸ ਦੇ ਵਿੱਚ ਕੰਡਕਟਰ ਕਹਿ ਵੀ ਦਿੰਦਾ ਕਿ ਜਨਾਨਾ ਸਵਾਰੀ ਨੂੰ ਸੀਟ ਦਿਓ, ਪਰ ਉਹ ਉੱਠਦਾ ਨਹੀਂ ਹੈਗਾ। ਫਿਰ ਉਹ ਕੁੜੀ ਨੂੰ ਬਿਠਾਉਂਦੇ ਆ।
ਅੱਛਾ।
ਤੁਸੀਂ ਦੇਖੋ ਵੀ ਕਿੱਡੀ ਵੱਡੀ ਹਿੰਮਤ ਹੈ, ਜਿਹੜੀ ਉਹ ਕੁੜੀ ਪ੍ਰਭਜੋਤ ਹੁੰਦੀ ਹੈ, ਉਹ ਨਾਲ ਬੈਠ ਕੇ ਆਉਂਦੀ ਹੈ ਪਿੰਦਰ ਦੇ। ਦੋਨੋਂ ਅਜਨਬੀਆਂ ਦੀ ਤਰ੍ਹਾਂ ਬੈਠਦੇ ਆ। ਪਿੰਦਰ ਨੂੰ ਇਸ ਚੀਜ਼ ਦਾ ਬਹੁਤ ਵੱਡਾ ਅਹਿਸਾਸ ਹੁੰਦਾ ਕਿ ਮੇਰੇ ਨਾਲ ਕੋਈ ਬੈਠਾ ਹੋਇਆ।
ਕਾਲਜ ਤੱਕ?
ਹਾਂ, ਕਾਲਜ ਦੇ ਗੇਟ ਤੋਂ ਫਿਰ ਅੱਗੇ ਪਿੱਛੇ ਹੋ ਕੇ ਨਿਕਲਦੇ ਆ ਵੀ ਕਿਸੇ ਨੂੰ ਸ਼ੱਕ ਨਾ ਪੈ ਜੇ।
ਅੱਛਾ।
ਉਹਨਾਂ ਦੀਆਂ ਇਹ ਨਿੱਕੀਆਂ ਨਿੱਕੀਆਂ ਖਾਮੋਸ਼ੀ ਦੇ ਵਿੱਚ ਦਿਲ ਦੀਆਂ ਗੱਲਾਂ ਚੱਲਦੀਆਂ ਨੇ। ਫਿਰ ਨੈਬ ਪਿੰਦਰ ਨੂੰ ਕਹਿੰਦਾ ਵੀ ਲੰਬੀ ਕਹਾਣੀ ਨਾ ਪਾਈਏ, ਇਦੂੰ ਪਹਿਲਾਂ ਕੋਈ ਹੋਰ ਵਿੱਚ ਡਾਕਾ ਪਾ ਜਾਵੇ, ਕੋਈ ਹੋਰ ਗੱਲ ਹੋ ਜਾਵੇ, ਵੀ ਮੈਂ ਬੀਬੀ ਨਾਲ ਘਰੇ ਗੱਲ ਕਰ ਦੂੰਗਾ, ਵੀ ਤੂੰ ਮਾਮਾ ਜੀ ਹੁਣਾਂ ਨਾਲ ਗੱਲ ਕਰ ਲੈ। ਹੁਣ ਪਿੰਦਰ ਡਰਾਕਲ ਕਿਸਮ ਦਾ ਸੰਗਾਊ ਮੁੰਡਾ, ਕਦਮ ਵੀ ਐਡਾ ਚੁੱਕ ਲਿਆ। ਉਹਨੂੰ ਡਰ ਵੀ ਲੱਗ ਰਿਹਾ ਵੀ ਹੁਣ ਕੀ ਬਣੂਗਾ, ਵੀ ਮੇਰੇ ਪਿਓ ਨੇ ਕਹਿਣਾ ਖੇਤੀ ਦੇ ਕੰਮ ਕਾਰ ਛੱਡ ਕੇ ਕਾਲਜ ਚ ਲਾਇਆ ਸੀ ਤੇ ਇਹ ਉਧਰੋਂ ਨਵਾਂ ਹੀ ਤਾਣਾ ਬੁਣ ਲਿਆ ਇਹ, ਹੈ ਨਾ।
ਕਿਹੜੇ ਕੰਮੀਂ ਪੈ ਗਿਆ।
ਹਾਂ, ਕਿਹੜੇ ਕੰਮੀਂ ਪੈ ਗਏ। ਤੇ ਜਦੋਂ ਨੈਬ ਨੇ ਇਹ ਗੱਲ ਕੀਤੀ ਆਪਦੀ ਮਾਂ ਕੋਲੇ, ਨੈਬ ਦੀ ਮਾਂ ਨੂੰ ਤਾਂ ਸੱਤੀ ਕੱਪੜੀ ਅੱਗ ਲੱਗ ਗਈ। ਉਹ ਕਹਿੰਦੀ ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ, ਕਹਿੰਦੀ ਇਹਨਾਂ ਦੇ ਪੱਲੇ ਕੀ ਆ ਨੰਗਾਂ ਦੇ, ਕਹਿੰਦੀ ਜਿਹੜੇ ਵੱਡੇ ਮਹਿਲਾਂ ਨੂੰ ਹੱਥ ਪਾਉਣ ਲੱਗਿਆ।
ਅੱਛਾ।
ਨੈਬ ਆਪਦੀ ਮਾਂ ਨੂੰ ਕਹਿੰਦਾ, ਮੈਂ ਕਹਿੰਦਾ ਬੀਬੀ ਗੱਲ ਨਹੀਂ ਸਮਝਿਆ। ਕਹਿੰਦੀ ਉਹ ਤਕੜੇ ਸਰਦਾਰਾਂ ਦੀ ਧੀ ਆ, ਕਹਿੰਦੀ ਉਹ ਇਹਨਾਂ ਦੇ ਘਰ ਚ ਆ ਕੇ ਭਾਂਡੇ ਨਹੀਂ ਮਾਂਜੂਗੀ, ਕਹਿੰਦੀ ਮੈਂ ਜਾਣਦੀ ਆ ਕਹਿੰਦੀ ਉਸ ਕੁੜੀ ਨੂੰ, ਕਿਉਂਕਿ ਨੈਬ ਨੇ ਉਹਨੂੰ ਦੱਸਤਾ ਸੀਗਾ, ਕਿਉਂਕਿ ਉਹਦੀ ਮਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਵੀ ਉਹ ਕੁੜੀ ਕਿਹਨਾਂ ਦੀ ਆ। ਉਹ ਕੁੜੀ ਉਹਨਾਂ ਦੇ ਉਧਰਲੇ ਰਿਸ਼ਤੇਦਾਰੀ ਚੋਂ ਸੀਗੀ, ਜਾਣਕਾਰਾਂ ਦੀ ਸੀ।
ਅੱਛਾ।
ਜਦੋਂ ਭੂਆ ਨੂੰ ਇਹ ਗੱਲ ਪਤਾ ਲੱਗੀ, ਉਹਨੇ ਫਿਰ ਜਾਣ ਕੇ ਉੱਤਣ ਚੱਕ ਲਿਆ ਵੀ ਹੁਣ ਮੈਂ ਜ਼ਮੀਨ ਦੀ ਗੱਲ ਕਰਾਂ, ਵੀ ਹੁਣ ਤਾਂ ਬਾਈ ਜਾੜ ਥੱਲੇ ਆ, ਇਹਦੇ ਮੁੰਡੇ ਨੇ ਜਿੱਦ ਕਰਨੀ ਆ, ਮੈਂ ਉਸ ਹਿਸਾਬ ਨਾਲ ਵੇਖੂੰ। ਪਿੰਦਰ ਹੁਣ ਸੋਚ ਰਿਹਾ ਕਿ ਮੈਂ ਆਪਦੇ ਬਾਪ ਨੂੰ ਜਾਂ ਘਰੇ ਕਿਵੇਂ ਦੱਸਾਂ। ਉਹ ਡਰ ਰਿਹਾ ਸੀਗਾ। ਨੈਬ ਕਹਿੰਦਾ ਵੀ ਮੈਂ ਬੀਬੀ ਨੂੰ ਦੱਸਤਾ, ਉਹ ਆਊਗੀ, ਮਾਮਾ ਜੀ ਨਾਲ ਗੱਲ ਕਰ ਲੂਗੀ।
ਅੱਛਾ।
ਜਦੋਂ ਨੈਬ ਦੀ ਮਾਂ, ਪਿੰਦਰ ਦੀ ਭੂਆ ਘਰ ਆਉਂਦੀ ਆ, ਤਾਂ ਉਹਨੇ ਪਹਿਲੀ ਗੱਲ ਜ਼ਮੀਨ ਦੀ ਛੇੜੀ।
ਅੱਛਾ।
ਤੇ ਉਹ ਹੁਣ ਪਿੰਦਰ ਦਾ ਪਿਓ ਸਾਊ ਸ਼ਰੀਫ ਬੰਦਾ, ਉਹ ਕਹਿੰਦਾ ਕੋਈ ਨਾ ਵੀ ਭੈਣੇ, ਜਦੋਂ ਵੀ ਆਪਣਾ ਕੁਝ ਬਣਿਆ ਜੁੜਿਆ, ਮੈਂ ਤੇਰਾ ਹੱਕ ਨਹੀਂ ਰੱਖਦਾ, ਤੈਨੂੰ ਦਊਂਗਾ। ਪਰ ਉਹਨੂੰ ਅੰਦਰੋਂ ਦੁੱਖ ਸੀਗਾ ਵੀ ਅਸੀਂ ਦਿਨੋਂ ਦਿਨ ਬਦਤਰ ਹਾਲਤ 'ਚ ਜਾ ਰਹੇ ਹਾਂ, ਇਹ ਚੰਗੇ ਘਰ 'ਚ, ਜ਼ਮੀਨ ਵਾਲੇ ਘਰ 'ਚ ਵਿਆਹੀ ਹੋਈ ਆ, ਦਿਨ ਤਿਉਹਾਰ ਇਹਦਾ ਨਹੀਂ ਕਦੇ ਖੁੰਝਾਇਆ ਅਸੀਂ, ਵੀ ਇਹਨੂੰ ਹਲੇ ਵੀ ਜ਼ਮੀਨ ਦੀ ਪਈ ਆ। ਪਰ ਪਿੰਦਰ ਦਾ ਜਿਹੜਾ ਬਾਪ ਸੀ, ਸਿੱਧਾ ਸਾਦਾ ਬੰਦਾ ਸੀ, ਉਹਨੂੰ ਸੀਗਾ ਹੀ ਕਿ ਮੈਂ ਆਪਦੀ ਭੈਣ ਦਾ ਹਿੱਸਾ ਦੇਣਾ ਹੀ ਆ। ਫਿਰ ਉਹਨੇ ਕਿਹਾ ਵੀ ਲੱਗਦੇ ਹੱਥੀਂ ਕਹਿੰਦੀ ਜੇ ਪਿੰਦਰ ਦਾ ਸਾਕ ਕਿਤੇ ਬਣਦਾ ਵੀ ਦੇਖ ਲਾ, ਮੁੰਡੇ ਖੁੰਡਿਆਂ 'ਚ 100 ਗੱਲਾਂ ਹੁੰਦੀਆਂ, ਕੱਲ੍ਹ ਨੂੰ ਕੋਈ ਹੋਰ ਹੀ ਨਾ ਫਾਨਾ ਖੜਾ ਕਰ ਦੇਵੇ, ਹਨਾ। ਉਹ ਕਹਿੰਦਾ ਵੀ ਸਾਡੇ ਨਾਲ ਤਾਂ ਕਹਿੰਦਾ ਕਦੇ ਗੱਲ ਹੀ ਨਹੀਂ ਕੀਤੀ। ਕਹਿੰਦੀ ਨਹੀਂ, ਮੈਂ ਕਿਹਾ ਨੈਬ ਨੇ ਮੇਰੇ ਸਰਸਰੀ ਜੀ ਕੰਨੀਓਂ ਗੱਲ ਕੱਢੀ ਸੀਗੀ ਵੀ ਇਹਨੂੰ ਕੋਈ ਕੁੜੀ ਵਧੀਆ ਲੱਗਦੀ ਆ, ਵੀ ਦੇਖ ਲਓ ਭਾਈ ਜੇ ਤੁਹਾਡੀ ਪਰੋਖੋ 'ਚ ਹੈਗੀ ਆ ਤਾਂ ਕੁੜੀ।
ਅੱਛਾ।
ਜਾਣੀ ਇੱਕ ਤਰ੍ਹਾਂ ਦਾ ਟੌਂਟ ਭੂਆ ਨੇ ਮਾਰਿਆ ਵੀ ਤੁਸੀਂ ਦੇਖ ਲਓ। ਹੁਣ ਪਿੰਦਰ ਦਾ ਬਾਪ ਸੋਚੀ ਪੈ ਗਿਆ ਵੀ ਇਹਨੇ ਇੱਧਰੋਂ ਇਹ ਕਿੱਧਰੋਂ ਨਵਾਂ ਹੀ ਕੰਮ ਕੱਢ ਲਿਆ, ਵੀ ਅਸੀਂ ਤਾਂ ਹਜੇ ਅੱਧ ਵਿਚਕਾਰ ਆ, ਸਾਡਾ ਤਾਂ ਬਣਿਆ ਹੀ ਕੁਛ ਨਹੀਂ। ਉਹਨੇ ਪਿੰਦਰ ਨੂੰ ਪੁੱਛਿਆ ਵੀ ਗੱਲ ਕੀ ਆ? ਪਿੰਦਰ ਕਹਿੰਦਾ ਵੀ ਨਹੀਂ ਕੋਈ ਗੱਲ ਨਹੀਂ। ਫਿਰ ਨੈਬ ਨੇ ਦੱਸਿਆ ਸਾਰਾ ਕੁਝ ਵੀ ਕੁੜੀ ਵਧੀਆ ਚੰਗੇ ਘਰ ਦੀ ਲੱਗਦੀ ਆ, ਵੀ ਜੇ ਬਾਈ ਨੂੰ ਪਸੰਦ ਆ ਆਪਾਂ ਬੰਦਾ ਪਾ ਕੇ ਗੱਲ ਕਰ ਲੈਣੇ ਆ, ਵੀ ਆਪਾਂ ਲੰਬਾ ਸਮਾਂ ਨਹੀਂ ਲੰਘਾਉਂਦੇ। ਪਿੰਦਰ ਦਾ ਬਾਪ ਇਸ ਕਰਕੇ ਚੁੱਪ ਕਰ ਗਿਆ ਕਿਉਂਕਿ ਉਹਨੂੰ ਆਪਦੀ ਆਰਥਿਕ ਹਾਲਤ ਦਿਖਦੀ ਸੀਗੀ। ਉਹਨੂੰ ਪਤਾ ਸੀਗਾ ਵੀ ਉਧਰੋਂ ਭੈਣ ਵੀ ਸਿਰ ਤੇ ਜ਼ੋਰ ਪਾ ਰਹੀ ਆ, ਜ਼ਮੀਨ ਵੀ ਅੱਧ ਵਿਚਕਾਰ ਆ, ਕੁਝ ਬਣ ਵੀ ਨਹੀਂ ਰਿਹਾ, ਇਸ ਕਰਕੇ। ਫਿਰ ਕੀ ਹੁੰਦਾ, ਪਿੰਦਰ ਪ੍ਰਭਜੋਤ ਨੂੰ ਮਿਲਦਾ ਜਾ ਕੇ ਕਾਲਜ, ਉਹਨੂੰ ਸਾਫ਼-ਸਾਫ਼ ਗੱਲ ਦੱਸਦਾ। ਫਿਰ ਉਹ ਵੀ ਦੱਸ ਦਿੰਦੀ ਆ ਵੀ ਮੈਂ ਨੈਬ ਨੂੰ ਪਹਿਲਾਂ ਤੋਂ ਜਾਣਦੀ ਆ, ਸਾਡੀ ਉਧਰੋਂ ਰਿਸ਼ਤੇਦਾਰੀ ਪੈਂਦੀ ਆ।
ਅੱਛਾ।
ਹੁਣ ਪਿੰਦਰ ਨੂੰ ਇਸ ਚੀਜ਼ ਦਾ ਅਹਿਸਾਸ ਹੋ ਗਿਆ ਕਿ ਚਲੋ ਜੇ ਰਿਸ਼ਤੇਦਾਰੀ ਪੈਂਦੀ ਆ ਫਿਰ ਕੰਮ ਬਹੁਤ ਆਸਾਨ ਹੋ ਜਾਊਗਾ। ਪਰ ਨੈਬ ਦੀ ਜਿਹੜੀ ਮਾਂ ਸੀਗੀ, ਪਿੰਦਰ ਦੀ ਭੂਆ, ਉਹਦੀ ਨੀਅਤ ਬਦਲ ਗਈ ਸੀ।
ਅੱਛਾ।
ਉਹ ਕਹਿੰਦੀ ਐਡੇ ਕੀ ਕਹਿੰਦੇ ਹੁੰਦੇ ਆ, ਕਹਿੰਦੀ ਐਡੇ ਖੱਬੀ ਖਾਨਾਂ ਦੀ ਧੀ ਦੋ ਖੁੱਡਾਂ ਵਾਲਿਆਂ ਦੇ ਘਰ ਬੈਠੂਗੀ ਜਾ ਕੇ, ਚਾਰ ਸਿਆੜਾਂ ਤੇ ਬੈਠੂਗੀ ਕਹਿੰਦੀ। ਕਹਿੰਦੀ ਨੈਬ ਗੱਲ ਸੁਣ ਲੈ ਮੇਰੀ, ਕਹਿੰਦੀ ਆਪਾਂ ਉੱਥੇ ਕਹਿੰਦਾ ਪਿੰਦਰ ਦਾ ਰਿਸ਼ਤਾ ਨਹੀਂ ਹੋਣ ਦੇਣਾ, ਭੂਆ ਕਹਿ ਰਹੀ ਆ। ਨੈਬ ਹੈਰਾਨ ਹੋ ਗਿਆ। ਉਹ ਕਹਿੰਦਾ ਬੀਬੀ ਆਪਾਂ ਕੀ ਲੈਣਾ, ਆਪਣਾ ਸਾਰਾ ਕੁਝ ਵਧੀਆ, ਕਹਿੰਦਾ ਜੇ ਪਿੰਦਰ ਦਾ ਕੁਝ ਬਣਦਾ ਆਪਾਂ ਬਣਾ ਦਿੰਨੇ ਆ। ਕਹਿੰਦੀ ਤੈਨੂੰ ਨਹੀਂ ਪਤਾ, ਕਹਿੰਦੀ ਸਾਡੀਆਂ ਗੱਲਾਂ ਦਾ, ਕਹਿੰਦੀ ਬਾਈ ਨੇ ਮੇਰੇ ਨਾਲ ਚੰਗੀ ਨਹੀਂ ਕੀਤੀ। ਹਾਲਾਂਕਿ ਪਿੰਦਰ ਦੇ ਬਾਪ ਨੇ ਮਾਂ-ਬਾਪ ਦੇ ਮਰਨ ਪਿੱਛੋਂ ਉਹਦੀ ਭੂਆ ਨੂੰ ਬਹੁਤ ਚਾਵਾਂ ਲਾਡਾਂ ਨਾਲ ਰੱਖਿਆ ਸੀ, ਚੰਗੇ ਘਰ 'ਚ ਵਿਆਹ ਕੀਤਾ ਸੀ, ਸਿਰਫ ਇਸ ਕਰਕੇ ਵੀ ਜਿਹੜੀ ਮੈਂ ਜੂਨ ਕੱਟ ਲਈ ਉਹ ਠੀਕ ਆ, ਮੇਰੀ ਭੈਣ ਨਾ ਕੱਟੇ। ਪਰ ਭੈਣ ਦੇ ਸਿਰ ਤੇ ਕਹਿੰਦੇ ਆ ਨਾ ਕਿ ਉਹ ਮੋਹ ਮਾਇਆ ਚੜ੍ਹਦੀ ਆ ਜਦੋਂ, ਉਹ ਬੰਦੇ ਨੂੰ ਤਬਾਹ ਕਰਨ ਤੱਕ ਲੈ ਜਾਂਦੀ ਆ। ਹੁਣ ਨੈਬ ਦੀ ਮਾਂ ਨੇ ਉਸ ਕੁੜੀ ਦੇ ਘਰਦਿਆਂ ਦੇ ਕੰਨੀ ਗੱਲ ਕੱਢਤੀ।
ਅੱਛਾ।
ਕਹਿੰਦੀ ਵੀ ਪਤਾ ਕਰੋ, ਕੱਲ੍ਹ ਨੂੰ ਬੱਚਾ ਆਪ ਪਸੰਦ ਕਰੇ, ਕੋਈ ਖਾਨਦਾਨੀ ਬੰਦਾ ਨਾ ਹੋਵੇ, ਬੇਇੱਜ਼ਤੀ ਵਾਲੀ ਗੱਲ ਆ, ਧੀ ਭੈਣ ਦਾ ਮਸਲਾ। ਉਹਨਾਂ ਦੇ ਘਰ ਦੇ ਵੀ ਸਤਰਕ ਹੋ ਗਏ ਪ੍ਰਭਜੋਤ ਦੇ, ਉਹਨਾਂ ਨੂੰ ਵੀ ਪਤਾ ਲੱਗ ਗਿਆ। ਉਹਨਾਂ ਨੇ ਪ੍ਰਭਜੋਤ ਨੂੰ ਪੁੱਛ ਲਿਆ। ਪ੍ਰਭਜੋਤ ਨੇ ਦੱਸਤਾ ਵੀ ਇਦਾਂ ਕਰਕੇ ਫਲਾਨੇ ਪਿੰਡ ਦਾ ਮੁੰਡਾ ਵੀ ਉਹ ਆਉਂਦਾ, ਉਹਨੇ ਮੈਨੂੰ ਕਦੇ ਰਾਹ ਨਹੀਂ ਰੋਕਿਆ ਮੇਰਾ, ਮੈਨੂੰ ਕਦੇ ਕੁਝ ਕਿਹਾ ਨਹੀਂ, ਵੀ ਮੈਨੂੰ ਇੱਕ ਸੁਨੇਹਾ ਮਿਲਿਆ ਮੇਰੀ ਸਹੇਲੀ ਦੇ ਰਾਹੀਂ ਵੀ ਇਦਾਂ ਕਰਕੇ ਉਹ ਰਿਸ਼ਤਾ ਭੇਜ ਸਕਦੇ ਆ। ਹੁਣ ਉਹ ਕੁੜੀ ਦਾ ਭਰਾ ਤੇ ਬਾਪ ਅੱਗ ਬਬੂਲਾ ਹੋ ਗਏ ਵੀ ਤੂੰ ਇਹ ਕਿੱਦਾਂ ਫੈਸਲੇ ਲੈ ਸਕਦੀ ਆ, ਤੂੰ ਸਵਾਲ ਹੀ ਨਹੀਂ ਪੈਦਾ ਹੁੰਦਾ, ਤੂੰ ਸ਼ੁਕਰ ਕਰ ਤੂੰ ਕਾਲਜ ਜਾ ਰਹੀ ਆ। ਚਲੋ ਜੀ, ਇੱਥੇ ਜਾ ਕੇ ਜਦੋਂ ਗੱਲ ਖੜ ਜਾਂਦੀ ਆ, ਪ੍ਰਭਜੋਤ ਨੂੰ ਬਹੁਤ ਫਿਕਰ ਪੈ ਜਾਂਦਾ। ਹੁਣ ਨਵੀਂ ਕੜੀ ਕੀ ਜੁੜਦੀ ਆ ਕਿ ਨੈਬ ਪ੍ਰਭਜੋਤ ਨਾਲ ਗੱਲਬਾਤ ਕਰਨ ਲੱਗ ਜਾਂਦਾ।
ਅੱਛਾ।
ਉਹਨੂੰ ਕਹਿੰਦਾ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਚਾਹੇ ਉਹ ਮੇਰੇ ਮਾਮੇ ਦਾ ਪੁੱਤ ਆ, ਅਸੀਂ ਇਕੱਠੇ ਪਲੇ ਆ, ਖੇਡੇ ਆ, ਹੁਣ ਤੱਕ ਸਾਥ ਹੀ ਰਿਹਾ ਸਾਡਾ, ਅੱਗੇ ਵੀ ਰਹੂਗਾ, ਵੀ ਪਰ ਤੂੰ ਉਸ ਘਰ 'ਚ ਸੌਖੀ ਨਹੀਂ ਰਹਿ ਪਾਉਣਾ।
ਅੱਛਾ।
ਉਹ ਕਹਿੰਦੀ ਮੈਂ ਤੇਰਾ ਮਤਲਬ ਨਹੀਂ ਸਮਝੀ। ਕਹਿੰਦਾ ਮਤਲਬ ਇਹ ਆ ਵੀ ਜਿੱਡੇ ਵੱਡੇ ਘਰ ਦੀ ਤੂੰ ਹੈਗੀ ਆ, ਐਸ਼ੋ ਆਰਾਮ 'ਚ ਪਲੀ ਹੋਈ ਆ, ਕਹਿੰਦਾ ਇੱਥੇ ਤੈਨੂੰ ਕੱਖ ਨਹੀਂ ਲੱਭਣਾ। ਛੇਕਣ ਨੂੰ ਉਹੀ ਜੱਟਾਂ ਦੇ ਘਰ, ਕਹਿੰਦਾ ਚੁੱਲ੍ਹਾ ਹੀ ਨਹੀਂ ਸੁੱਟਣਾ ਤੇਰਾ।
ਉਹ ਕਹਿੰਦੀ ਨਹੀਂ, ਮੈਂ ਇਸ ਕਰਕੇ ਤਾਂ ਨਹੀਂ ਪੜ੍ਹ ਰਹੀ ਹੈਗੀ ਵੀ ਮੈਂ ਕੋਈ ਕੰਮ ਹੀ ਨਾ ਕਰਾਂ, ਮੈਂ ਘਰ ਸੰਭਾਲ ਸਕਦੀ ਹਾਂ। ਕਹਿੰਦੀ ਜਾਂ ਤਾਂ ਤੂੰ ਮੈਨੂੰ ਗੱਲ ਖੁੱਲ੍ਹ ਕੇ ਦੱਸ ਦੇ ਨੈਬ ਨੂੰ। ਕਹਿੰਦੀ ਨੈਬ ਕਹਿੰਦਾ ਵੀ ਉਹਨਾਂ ਦਾ ਫੈਮਿਲੀ ਸਟੇਟਸ ਤੁਹਾਡੇ ਨਾਲ ਕਿਤੇ ਵੀ ਮੈਚ ਨਹੀਂ ਖਾਂਦਾ। ਹੁਣ ਕੁੜੀ ਦੁਬਿਧਾ 'ਚ ਪੈ ਗਈ। ਜਿਹੜੇ ਬੰਦੇ ਨੇ ਕਿਸੇ ਪ੍ਰਤੀ ਸੁਪਨੇ ਬੁਣੇ ਹੋਣ, ਅਚਾਨਕ ਸਭ ਕੁਝ ਉਧੜਦਾ ਨਜ਼ਰ ਆਵੇ ਤਾਂ ਉਹਦੇ ਲਈ ਵੀ ਔਖਾ ਹੋ ਜਾਂਦਾ। ਉਹਦਾ ਦੋਨੇ ਪਾਸੇ ਦਿਮਾਗ ਚੱਲਦਾ ਕਿ ਨੈਬ ਦੇ ਮਨ 'ਚ ਕੋਈ ਬੇਈਮਾਨੀ ਨਾ ਹੋਵੇ। ਫਿਰ ਦੂਸਰੇ ਪਾਸੇ ਉਹਦਾ ਇਹ ਵੀ ਦਿਮਾਗ ਚੱਲਦਾ, ਕਹਿੰਦੀ ਹਾਂ ਇਮੋਸ਼ਨਲ ਹੋ ਕੇ ਲਏ ਹੋਏ ਫੈਸਲੇ ਜ਼ਿੰਦਗੀ 'ਚ ਸਾਰੇ ਸਹੀ ਨਹੀਂ ਹੁੰਦੇ, ਹੋ ਸਕਦਾ ਕੱਲ੍ਹ ਨੂੰ ਮੇਰਾ ਫਿਊਚਰ ਦਾਅ 'ਤੇ ਲੱਗ ਜੇ, ਕੀ ਪਤਾ। ਮੈਂ ਪਿੰਦਰ ਨੂੰ ਵੇਖਿਆ, ਪਿੱਛੇ ਘਰ ਤਾਂ ਵੇਖਿਆ ਹੀ ਨਹੀਂ ਕਿੱਥੇ ਰਹਿੰਦੇ ਆ, ਕਿਵੇਂ ਰਹਿੰਦੇ ਆ। ਤਾਂ ਨੈਬ ਉਸ ਕੁੜੀ ਦਾ ਦਿਮਾਗ ਬਦਲਣ ਦੀ ਕੋਸ਼ਿਸ਼ ਕਰਦਾ।
ਅੱਛਾ।
ਹੁਣ ਤੁਸੀਂ ਇਹ ਦੇਖੋ, ਇੱਧਰ ਪਿੰਦਰ ਦੇ ਘਰ 'ਚ ਗੱਲ ਉੱਥੇ ਖੜ ਜਾਂਦੀ ਹੈ ਵੀ ਹੁਣ ਹੋ ਹੀ ਨਹੀਂ ਸਕਦਾ। ਉਹਦੇ ਬਾਪ ਨੇ ਫਿਰ ਇੱਕ ਦਿਨ ਹੀ ਕਹਿਤਾ, ਕਹਿੰਦਾ ਬਾਹਲੀਆਂ ਉੱਚੀਆਂ ਉਡਾਰੀਆਂ ਨਾ ਮਾਰ, ਆਪਾਂ ਇੰਨੇ ਜੋਗੇ ਹੈ ਨਹੀਂ। ਕਹਿੰਦਾ ਉਹਨਾਂ ਨੇ ਤੇਰੀ ਸ਼ਕਲ ਤੇ ਰਿਸ਼ਤਾ ਨਹੀਂ ਕਰਨਾ, ਜ਼ਮੀਨ ਨੂੰ ਰਿਸ਼ਤਾ ਕਰਨਾ, ਜਾਇਦਾਦ ਨੂੰ ਰਿਸ਼ਤਾ ਹੋਣਾ, ਤੇ ਵੀ ਤੂੰ ਸੰਭਲ ਕੇ ਚੱਲ, ਵੀ ਇਹੋ ਜਿਹਾ ਕੋਈ ਸਿਆਪਾ ਨਾ ਪਾ ਲਈ, ਆਪਾਂ ਪਹਿਲਾਂ ਹੀ ਵਕਤਾਂ ਨੂੰ ਫੜੇ ਹੋਏ ਆ। ਪਿੰਦਰ ਵੀ ਸਾਇਲੈਂਟ ਹੋ ਗਿਆ ਇਹ ਗੱਲ ਸੁਣ ਕੇ ਵੀ ਮੈਂ ਹੁਣ ਕਰ ਵੀ ਕੀ ਸਕਦਾ। ਬਹੁਤ ਗੱਲਾਂ 'ਚ ਉਹ ਵੀ ਸੋਚ ਰਿਹਾ ਸੀਗਾ, ਉਹਦੀ ਵੀ ਸਿਆਣਪ ਸੀ ਕਿ ਉਹ ਆਪਦੇ ਬਾਪ ਬਾਰੇ ਸੋਚ ਰਿਹਾ ਸੀ। ਹੁਣ ਉਹਨੇ ਫਿਰ ਇੱਕ ਚੀਜ਼ ਇਹ ਵੀ ਠਾਣ ਲਈ, ਕਹਿੰਦਾ ਕੁਝ ਵੀ ਹੋ ਜੇ ਮੈਨੂੰ ਇੰਤਜ਼ਾਰ ਵੀ ਕਰਨਾ ਪਿਆ, ਮੈਂ ਉਹਦੇ ਬਰਾਬਰ ਦਾ ਹੋ ਕੇ ਪ੍ਰਭਜੋਤ ਨੂੰ ਆਪਦੇ ਘਰ ਵਿਆਹ ਕੇ ਲਿਆਉਂਗਾ। ਦੂਸਰੇ ਪਾਸੇ ਨੈਬ ਜਿਹਦੀ ਥੋੜੀ ਨੀਅਤ ਬਦਲ ਗਈ ਸੀ, ਪਰ ਉਹਨੇ ਪਿੰਦਰ ਨੂੰ ਪਤਾ ਨਹੀਂ ਸੀ ਲੱਗਣ ਦਿੱਤਾ। ਨੈਬ ਦੀ ਮਾਂ ਦੂਜੇ ਦਿਨ ਹੀ ਨੈਬ ਨੂੰ ਨਾਲ ਲਿਜਾ ਕੇ ਪ੍ਰਭਜੋਤ ਦੇ ਘਰੇ ਵੱਜੀ।
ਅੱਛਾ।
ਉੱਥੇ ਜਾ ਕੇ ਉਹਨਾਂ ਨੂੰ ਕਹਿੰਦੀ ਆ, ਕਹਿੰਦੀ ਵੀ ਪਾਣੀ ਪੁਲਾਂ ਤੋਂ ਦੀ ਨਿਕਲਣ ਲੱਗ ਗਿਆ, ਤੁਸੀਂ ਗੌਰ ਕਰੋ, ਕਹਿੰਦੀ ਮੇਰੇ ਹੱਥ ਇੱਕ ਰਿਸ਼ਤਾ ਵਾ, ਚੁੱਪ ਕਰਕੇ ਕੁੜੀ ਨੂੰ ਵਿਆਹ ਕਰਕੇ ਕਹਿੰਦੀ ਕੈਨੇਡਾ ਤੋਰ ਦੋ।
ਅੱਛਾ।
ਔਰ ਘਰ ਦੇ ਹੈਰਾਨ ਵੀ ਇੱਕੋ ਦਮ ਕਿਵੇਂ। ਉਹ ਕਹਿੰਦੇ ਵੀ ਤੁਸੀਂ ਉਹ ਦੇਖੋ ਵੀ ਕਈ ਵਾਰ ਨਾ ਮਾੜੀ ਨੀਅਤ ਦੇ ਵਿੱਚ ਵੀ ਰੱਬ ਕਈ ਵਾਰ ਚੰਗਾ ਕਰ ਜਾਂਦਾ। ਹੁਣ ਭੂਆ ਨੇ ਉਹ ਰਿਸ਼ਤਾ ਮਾੜੀ ਨੀਅਤ 'ਚ ਕਰਾਇਆ ਸੀਗਾ, ਹਨਾ, ਉਹਦੀ ਦੱਸ ਪਾਈ ਸੀਗੀ, ਤੇ ਦੂਸਰੇ ਪਾਸੇ ਪ੍ਰਭ ਦੇ ਘਰਦਿਆਂ ਨੂੰ ਉਹ ਫਿੱਟ ਬੈਠ ਗਿਆ।
ਅੱਛਾ।
ਤੇ ਉਹ ਕਹਿੰਦੇ ਵੀ ਠੀਕ ਹੈ, ਵੀ ਜੇ ਤੁਸੀਂ ਕਹਿੰਦੇ ਹੋ ਹਨਾ, ਤੁਹਾਡੇ ਬੰਦੇ ਜਾਣਕਾਰ ਹੈਗੇ, ਆਪਾਂ ਰਿਸ਼ਤਾ ਕਰਾਂਗੇ। ਨੈਬ ਨੇ ਐਡੀ ਵੱਡੀ ਗੱਲ ਦਾ ਓਹਲਾ ਪਿੰਦਰ ਤੋਂ ਰੱਖਿਆ।
ਅੱਛਾ।
ਪਿੰਦਰ ਨੂੰ ਹਵਾਈ ਕਿਲੇ ਬਣਾ ਬਣਾ ਦੱਸੀ ਜਾਇਆ ਕਰੇ ਵੀ ਕੋਈ ਨਾ, ਮੈਂ ਤੇਰੇ ਨਾਲ ਖੜਾ, ਕੁਛ ਨਹੀਂ ਹੁੰਦਾ। ਉਹਨੂੰ ਥੋੜ੍ਹੇ ਥੋੜ੍ਹੇ ਸੰਕੇਤ ਦੇ ਰਿਹਾ ਵੀ ਜੇ ਇਦਾਂ ਹੋ ਗਿਆ ਕੋਈ ਗੱਲ ਨਹੀਂ, ਕੁੜੀਆਂ ਨੂੰ ਬਹੁਤ ਕੁਝ ਸਹਿਣ ਕਰਨਾ ਪੈਂਦਾ, ਵੀ ਤੂੰ ਵੀ ਸਹਿਣ ਕਰ ਲਈ, ਵੀ ਤੂੰ ਆਪਦੀ ਬੋਲਾਂ ਤੋਂ ਨਾ ਫਿਰੀ, ਮੈਂ ਤੇਰੇ ਨਾਲ ਆ। ਹੁਣ ਇਹ ਗੱਲ ਕਿਸੇ ਨੂੰ ਪਤਾ ਨਹੀਂ ਲੱਗਦਾ। 4 ਦਿਨ ਪ੍ਰਭਜੋਤ ਕਾਲਜ ਚੋਂ ਗਾਇਬ ਰਹਿੰਦੀ ਆ।
ਅੱਛਾ।
ਔਰ ਨੈਬ ਨੂੰ ਉਹਦੇ ਗਾਇਬ ਹੋਣ ਦਾ ਕਾਰਨ ਵੀ ਪਤਾ ਹੁੰਦਾ। ਜਿਹੜਾ ਨੈਬ ਆ ਉਹ ਉਹਨੂੰ ਖੁੱਲ੍ਹ ਕੇ ਨਹੀਂ ਦੱਸਦਾ। ਪਿੰਦਰ ਉਦਾਸ ਹੋਣ ਲੱਗ ਜਾਂਦਾ। ਉਹ ਸੋਚਦਾ ਵੀ ਕੋਈ ਖੇਡ ਨਾ ਖੇਡੀ ਗਈ ਹੋਵੇ, ਇੱਕੋ ਦਮ ਘਰ 'ਚ ਗੱਲਾਂ ਹੋ ਗਈਆਂ, ਇੱਕੋ ਦਮ ਹੀ ਉਹਦਾ ਕਾਲਜ ਆਉਣਾ ਬੰਦ ਹੋ ਗਿਆ। ਪਰ ਉਹ ਡਰ ਜਾਂਦਾ, ਉਹਨੂੰ ਫਿਕਰ ਹੋਣੀ ਸ਼ੁਰੂ ਹੋ ਜਾਂਦੀ ਆ। ਉਹ ਕਹਿੰਦਾ ਵੀ ਮੇਰਾ ਜਿਵੇਂ ਕਿਵੇਂ ਕਰਕੇ ਸੁਨੇਹਾ ਪਹੁੰਚਵਾ, ਵੀ ਕਿਤੇ ਵੀ ਜੇ ਉਹ ਕਾਲਜ ਆ ਸਕਦੀ ਹੈ ਇੱਕ ਵਾਰ ਮੇਰੇ ਨਾਲ ਬੈਠ ਕੇ ਗੱਲ ਕਰ ਲਵੇ, ਵੀ ਮੈਂ ਉਹਦੇ ਰਾਹਾਂ 'ਚ ਨਹੀਂ ਆਉਂਗਾ। ਪਰ ਨੈਬ ਉਹਨੂੰ ਝੂਠੀ ਤਸੱਲੀ ਦੇ ਰਿਹਾ ਵੀ ਨਹੀਂ ਨਹੀਂ, ਉਹ ਕੁੜੀ ਇਦਾਂ ਦੀ ਨਹੀਂ, ਮੈਂ ਉਹਨੂੰ ਜਾਣਦਾ।
ਕਿਉਂਕਿ ਨੈਬ ਦੀ ਮਾਂ ਤੇ ਨੈਬ ਇਹ ਖੇਡ ਖੇਡ ਚੁੱਕੇ ਸੀ। ਉਹਨਾਂ ਨੇ ਪ੍ਰਭ ਦਾ ਰਿਸ਼ਤਾ ਕਰਵਾਤਾ ਸੀਗਾ ਤੇ ਉਹਨਾਂ ਨੇ ਬਸ ਉਸ ਤੋਂ ਬਾਅਦ ਉਹਨੂੰ ਬਾਹਰ ਭੇਜਣਾ ਸੀ।
ਅੱਛਾ।
ਹੁਣ ਤੁਸੀਂ ਦੇਖੋ, 5 ਦਿਨਾਂ ਬਾਅਦ ਪ੍ਰਭਜੋਤ ਕਾਲਜ ਪਹੁੰਚਦੀ ਹੈ, ਪਰ ਬੱਸ 'ਚ ਨਹੀਂ ਆਉਂਦੀ। ਉਹਦਾ ਭਰਾ ਉਹਨੂੰ ਸਕੂਟਰ ਤੇ ਛੱਡ ਕੇ ਜਾਂਦਾ।
ਅੱਛਾ।
ਪਿੰਦਰ ਜਿਹੜਾ ਬਿਲਕੁਲ ਉਦਾਸ ਹੁੰਦਾ, ਉਹ ਕੁੜੀ ਨੂੰ ਵੇਖ ਕੇ ਖਿਲ ਜਾਂਦਾ ਇੱਕ ਵਾਰ ਵੀ ਚੱਲ ਅੱਜ ਮੈਂ ਗੱਲ ਕਰੂੰਗਾ, ਵੀ ਪੁੱਛੂੰਗਾ ਵੀ ਕਾਰਨ ਕੀ ਆ। ਨੈਬ ਉਹਨਾਂ ਨੂੰ ਦੋਨਾਂ ਜਣਿਆਂ ਨੂੰ ਇਕੱਠਿਆਂ ਨੂੰ ਬਿਠਾਉਂਦਾ, ਗੱਲਬਾਤ ਕਰਵਾਉਂਦਾ। ਕੁੜੀ ਨੇ ਨੈਬ ਤੇ ਉਹਦੀ ਮਾਂ ਦੀ ਸਕ੍ਰਿਪਟ ਦੇ ਹਿਸਾਬ ਨਾਲ ਸਾਰੀ ਗੱਲ ਸੁਣਾਤੀ। ਕਹਿੰਦੀ ਮੇਰੇ ਘਰ 'ਚ ਟੈਨਸ਼ਨ ਵਾਲਾ ਮਾਹੌਲ ਹੋ ਗਿਆ ਸੀਗਾ, ਰਿਸ਼ਤੇ ਦੀ ਗੱਲ ਚੱਲ ਪਈ ਸੀ, ਪਰ ਮੈਂ ਤਾਂ ਤੇਰੇ ਨਾਲ ਜ਼ੁਬਾਨ ਕਰ ਚੁੱਕੀ ਹਾਂ, ਮੈਂ ਇਹ ਸਾਰਾ ਕੁਝ ਕਿੱਦਾਂ ਬਰਦਾਸ਼ਤ ਕਰਦੀ, ਮੈਂ ਟੈਨਸ਼ਨ 'ਚ ਰਹੀ, ਤਾਂ ਕਰਕੇ ਮੈਂ ਘਰੋਂ ਬਾਹਰ ਨਹੀਂ ਨਿਕਲੀ। ਹਾਲਾਂਕਿ ਉਹ ਸ਼ਗਨ ਪਵਾ ਚੁੱਕੀ ਸੀ।
ਅੱਛਾ।
ਹੁਣ ਨੈਬ ਨੂੰ ਸਾਰੀ ਕਹਾਣੀ ਪਤਾ ਸੀਗਾ, ਉਹ ਵੀ ਕੱਛਾਂ 'ਚ ਹੱਥ ਦੇ ਕੇ ਕੋਲ ਖੜਾ ਰਿਹਾ। ਪਤਾ ਉਹਨੂੰ ਵੀ ਸੀ, ਕੁੜੀ ਨੂੰ ਵੀ ਇਹ ਗੱਲ ਪਤਾ ਸੀਗੀ, ਪਰ ਪਿੰਦਰ ਵਿਚਾਰਾ ਭੋਲਾ ਪੰਛੀ ਜਿਹੜਾ ਉਹਦੀ ਗੱਲ ਸੁਣ ਕੇ ਭਰੋਸਾ ਕਰਕੇ ਬਹਿ ਗਿਆ। ਉਹ ਕਹਿੰਦਾ ਮੈਨੂੰ ਤੂੰ ਮੇਰਾ ਹੋਰ ਮਾਣ ਵਧਾਤਾ ਵੀ ਤੂੰ ਅੱਜ ਵੀ ਉਵੇਂ ਹੀ ਖੜੀ ਆ, ਤੂੰ ਘਰਦਿਆਂ ਦੇ ਨਾਲ ਲੜਨ ਲਈ ਵੀ ਤਿਆਰ ਖੜੀ ਆ ਮੇਰੇ ਪਿੱਛੇ।
ਅੱਛਾ।
ਉਹਨੂੰ ਬਿਲਕੁਲ ਨਹੀਂ ਪਤਾ ਵੀ ਖੇਡ ਖੇਡੀ ਜਾ ਚੁੱਕੀ ਆ। ਅੱਛਾ, ਕੁੜੀ ਦਾ ਫਿਰ ਕੁੜੀ ਦਾ ਆਉਣਾ ਜਾਣਾ ਹੁੰਦਾ। ਫਿਰ ਕੁੜੀ ਉਹਨੂੰ ਇਹ ਕਹਿੰਦੀ ਆ, ਪ੍ਰਭਜੋਤ ਪਿੰਦਰ ਨੂੰ ਇਹ ਕਹਿੰਦੀ ਆ, ਕਹਿੰਦੀ ਵੀ ਮੇਰਾ ਕਾਲਜ 'ਚ ਵੱਧ ਘੱਟ ਆਉਣਾ ਜਾਣਾ ਹੋਊਗਾ, ਵੀ ਤੂੰ ਆਪਣਾ ਖਿਆਲ ਰੱਖੀ, ਜੋ ਵੀ ਹੋਊਗਾ ਉਹ ਚੰਗਾ ਹੀ ਹੋਊਗਾ, ਪਰ ਤੂੰ ਆਪਣਾ ਲੋਕਾਂ ਪਿੱਛੇ ਲੱਗ ਕੇ ਦਿਮਾਗ ਨਾ ਬਦਲੀ। ਉਹ ਫਿਰ ਵੀ ਉਹਨੂੰ ਇੰਡੀਕੇਟ ਕਰ ਰਹੀ ਆ। ਪਿੰਦਰ ਨੇ ਸੋਚ ਲਿਆ ਵੀ ਠੀਕ ਆ, ਜਦੋਂ ਉਹ 4 ਦਿਨਾਂ ਬਾਅਦ ਆ ਕੇ ਉਹਨੇ ਸਾਰੀ ਗੱਲ ਦੱਸਤੀ, ਹੋ ਸਕਦਾ ਕੁੜੀ ਦੇ ਘਰ ਦਾ ਮਾਹੌਲ ਹੀ ਐਸਾ ਹੋਵੇ। ਦੂਸਰੇ ਪਾਸੇ ਪ੍ਰਭਜੋਤ ਦੇ ਘਰ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ। ਪਿੰਦਰ ਵਿਚਾਰਾ ਭੋਲਾ ਭਾਲਾ ਕਾਲਜ ਜਾਂਦਾ, ਘਰ ਦੀਆਂ ਜ਼ਿੰਮੇਵਾਰੀਆਂ ਦੇਖਦਾ, ਪਰ ਉਹਦੇ ਅੰਦਰ ਇੱਕ ਝੋਰਾ ਪੈ ਗਿਆ ਵੀ ਇਹ ਕਿਵੇਂ ਹੋ ਗਿਆ। ਉਹ ਨੈਬ ਨੂੰ ਕਹਿੰਦਾ, ਨੈਬ, ਕਹਿੰਦਾ ਮੈਨੂੰ ਨਾ ਤੇਰੀ ਵੀ ਹਵਾ ਬਦਲੀ ਬਦਲੀ ਲੱਗਦੀ ਆ।
ਅੱਛਾ।
ਜਿੱਥੇ ਕਹਿੰਦੇ ਬਹੁਤ ਗੂੜਾ ਰਿਸ਼ਤਾ ਹੋਵੇ ਨਾ, ਉੱਥੇ ਜ਼ਰਾ ਜਿੰਨੀ ਤਾਰ ਦਾ ਫਰਕ ਵੀ ਪੈ ਜੇ ਨਾ, ਬੰਦੇ ਨੂੰ ਅਹਿਸਾਸ ਬਹੁਤ ਜਲਦੀ ਹੁੰਦਾ। ਪਿੰਦਰ ਨੂੰ ਨੈਬ ਦੀ ਯਾਰੀ ਦੇ ਵਿੱਚੋਂ ਓਪਰੇਪਣ ਦੀ ਬੋ ਆਉਣ ਲੱਗ ਪਈ। ਕਹਿੰਦਾ ਨਹੀਂ ਬਾਈ, ਕਹਿੰਦਾ ਤੇਰਾ ਭੁਲੇਖਾ, ਕਹਿੰਦਾ ਮੈਂ ਵੀ ਉਲਝਿਆ ਹੋਇਆ, ਤੂੰ ਪ੍ਰਭ ਕਰਕੇ ਪਰੇਸ਼ਾਨ ਆ, ਕਹਿੰਦਾ ਤਾਂ ਤੈਨੂੰ ਲੱਗਦਾ। ਕਹਿੰਦਾ ਬਈ ਮੈਂ ਤੈਨੂੰ ਕਿਹਾ ਨਾ ਵੀ ਆਪਾਂ ਮਰਦੇ ਦਮ ਤੱਕ ਨਿਭਣਾ, ਤੇਰੇ ਨਾਲ ਖੜੇ ਆ।
ਅੱਛਾ।
ਹੁਣ ਤੁਸੀਂ ਦੇਖੋ ਵੀ ਉਸ ਸਮੇਂ ਉਹ ਗੱਲ ਨੂੰ ਮੰਗਣੇ ਹੋਏ ਨੂੰ ਦੇਰ ਹੋ ਜਾਂਦੀ ਆ। ਬਾਅਦ ਚ ਆ ਕੇ ਪਤਾ ਲੱਗਦਾ ਕਿ ਪ੍ਰਭ ਦਾ ਵਿਆਹ।
ਅੱਛਾ।
ਜਦੋਂ ਪ੍ਰਭ ਦਾ ਵਿਆਹ ਧਰਿਆ ਜਾਂਦਾ, ਨੈਬ ਦੇ ਕਹਿਣ ਅਨੁਸਾਰ ਪਿੰਦਰ ਜਦੋਂ ਕਾਲਜ ਪਹੁੰਚਦਾ, ਉੱਥੇ ਪ੍ਰਭ ਵੀ ਆਉਂਦੀ ਆ।
ਅੱਛਾ।
ਉਹ ਦੱਸਦੀ ਆ, ਕਹਿੰਦੀ ਇੱਕ ਵਾਰ ਮੈਨੂੰ ਇਸ ਖਲਜਗਣ ਚੋਂ ਨਿਕਲਣਾ ਪੈਣਾ, ਪਿੰਦਰ ਮੈਂ ਜੋ ਕਰ ਰਹੀ ਹਾਂ ਤੇਰੇ ਲਈ ਕਰ ਰਹੀ ਹਾਂ, ਤੂੰ ਮੇਰੇ ਤੇ ਯਕੀਨ ਰੱਖੀ। ਕਹਿੰਦੀ ਮੇਰੇ ਘਰ ਦੇ ਮੈਨੂੰ ਬਾਹਰ ਭੇਜ ਰਹੇ ਆ।
ਅੱਛਾ, ਵਿਆਹ ਬਾਰੇ ਨਹੀਂ ਦੱਸਦੀ?
ਹਾਂ, ਉਹਨੂੰ ਕਹਿੰਦੀ, ਉਹ ਕਹਿੰਦਾ ਫੇਰ ਵੀ, ਕਹਿੰਦਾ ਮੈਨੂੰ ਮੇਰੀ ਪੇਪਰ ਮੈਰਿਜ ਹੋਊਗੀ, ਜਿਵੇਂ ਵੀ ਹੋਊਗੀ ਘਰ ਦੇ ਬਾਹਰ ਭੇਜਣਗੇ, ਮੈਂ ਚਾਹੁੰਦੀ ਹਾਂ ਇਹਨਾਂ ਲੋਕਾਂ ਚੋਂ, ਇਸ ਦੁਨੀਆ ਚੋਂ ਮੈਂ ਦੂਸਰੇ ਪਾਸੇ ਜਾਵਾਂ, ਮੈਂ ਤੈਨੂੰ ਬੁਲਾਵਾਂ, ਤੇਰੇ ਹਾਲਾਤ ਸੁਧਰ ਜਾਣ। ਹੁਣ ਉਹਨੇ ਜਿੰਨਾ ਉਹਨੂੰ ਭਰੋਸਾ ਦਵਾਇਆ, ਪਿੰਦਰ ਪਹਿਲੇ ਦਿਨ ਤੋਂ ਉਹਦੀ ਜ਼ੁਬਾਨ ਤੇ ਖੜਾ ਹੋਇਆ ਸੀ। ਪਿੰਦਰ ਨੂੰ ਪਤਾ ਹੀ ਨਹੀਂ ਸੀਗਾ ਵੀ ਬਹੁਤ ਵੱਡੀ ਚਾਲ ਚੱਲੀ ਜਾ ਰਹੀ ਆ। ਪਿੰਦਰ ਨੇ ਹਾਮੀ ਭਰਤੀ। ਉਹ ਫੇਰ ਵੀ ਉਹਨੂੰ ਕਹਿੰਦਾ ਮੇਰੇ ਨਾਲ ਜੇ ਧੋਖਾ ਹੋ ਗਿਆ, ਕਹਿੰਦਾ ਮੈਂ ਜਿਉਂਦਿਆਂ 'ਚ ਰਹਿਣਾ ਹੀ ਨਹੀਂ ਆ।
ਹੁਣ ਨੈਬ ਹੁਣਾਂ ਨੇ, ਜਿਨ੍ਹਾਂ ਨੇ ਸਾਰਾ ਕੁਝ ਹੱਥੀਂ ਕਰਵਾਇਆ ਸੀ, ਉਹ ਪਿੰਦਰ ਦੇ ਦੁਆਲੇ ਵੀ ਮੰਡਰਾਉਂਦੇ ਰਹੇ ਤੇ ਉਧਰ ਵੀ। ਨੈਬ ਦੀ ਮਾਂ ਨੇ ਆਪਣੀ ਅੜੀ ਪੁਗਾ ਕੇ ਪ੍ਰਭ ਦਾ ਵਿਆਹ ਕਰਵਾਤਾ। ਪ੍ਰਭ ਬਾਰੇ ਉਹ ਇਹ ਸੋਚ ਰਿਹਾ ਸੀਗਾ ਪਿੰਦਰ ਕਿ ਹੁਣ ਉਹ ਇੱਕ ਵਾਰ ਕਾਲਜ ਜ਼ਰੂਰ ਆਊਗੀ। ਪਿੰਦਰ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਪ੍ਰਭ ਦਾ ਵਿਆਹ ਹੋ ਗਿਆ। ਜਦੋਂ ਕੁੜੀਆਂ ਦੇ ਵਿੱਚ ਉਹਨੂੰ ਸੋਹਣੇ ਕੱਪੜਿਆਂ 'ਚ ਵੇਖਦਾ, ਚੂੜਾ ਪਾਇਆ ਵੇਖਦਾ, ਪਿੰਦਰ ਸੱਚ ਜਾਣੇ ਉਹਨੂੰ ਚੱਕਰੀ ਆ ਜਾਂਦਾ। ਉਹਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਹੁੰਦਾ, ਕਾਲਜਾ ਚੀਰਿਆ ਜਾਂਦਾ ਜਿਹਨੂੰ ਕਹਿੰਦੇ ਆ। ਉਹ ਦੇਖਦਾ ਹੀ ਰਹਿ ਗਿਆ। ਉਹ ਉਹਨੂੰ ਸ਼ਿਕਵਾ ਨਹੀਂ ਕਰਦਾ, ਪਰ ਅੱਖਾਂ 'ਚ ਹੰਝੂ ਹੁੰਦੇ ਆ। ਕਹਿੰਦੀ, ਪਿੰਦਰ, ਮੈਂ ਤੈਨੂੰ ਦੱਸਣਾ ਚਾਹੁੰਦੀ ਸੀ, ਸਾਰਾ ਕੁਝ ਜਲਦੀ ਜਲਦੀ ਹੋ ਗਿਆ। ਪਿੰਦਰ ਉਹਨੂੰ ਆਰਾਮ ਨਾਲ, ਠਰਮੇ ਨਾਲ ਕਹਿੰਦਾ, ਇਹ ਤਾਂ 8-9 ਮਹੀਨਿਆਂ ਤੋਂ ਚੱਲੀ ਜਾ ਰਿਹਾ, ਮੈਨੂੰ ਪਤਾ ਸੀਗਾ। ਕਹਿੰਦੀ, ਪਰ ਤੂੰ ਡੋਲੀ ਨਾ, ਕੋਈ ਗੱਲ ਨਹੀਂ। ਕਹਿੰਦੀ, ਮੇਰਾ ਮਨ ਤਾਂ ਨਹੀਂ ਕੋਈ ਖਿੱਚ ਕੇ ਲੈ ਕੇ ਜਾ ਸਕਦਾ ਨਾ, ਮੈਂ ਤੇਰੇ ਨਾਲ ਹੀ ਜੁੜੀ ਹੋਈ ਆ, ਮੈਨੂੰ ਇੱਕ ਵਾਰ ਇੱਥੋਂ ਜਾਣ ਦੇ, ਤੂੰ ਮਨ 'ਚ ਕੋਈ ਢਿੱਲ ਨਾ ਰੱਖੀ ਆਪਣੇ, ਕੋਈ ਵਹਿਮ ਨਾ ਪਾਲੀ।
ਅੱਛਾ।
ਪਿੰਦਰ ਦਾ ਦੇਖੋ ਤੁਸੀਂ, ਉਹ ਕਿੰਨਾ ਭੋਲਾ ਪੰਛੀ ਆ ਕਿ ਉਹਨੇ ਪ੍ਰਭ ਦੀ ਗੱਲ ਸੁਣਨ ਤੋਂ ਬਾਅਦ ਉਹਦੇ ਬੋਲਾਂ ਤੇ ਹੀ ਖੜ ਗਿਆ। ਕਹਿੰਦਾ, ਕੋਈ ਗੱਲ ਨਹੀਂ। ਉਹਨੂੰ ਕਹਿੰਦਾ, ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤੂੰ ਮੈਨੂੰ ਦੱਸੀ।
ਅੱਛਾ।
ਹੁਣ ਪ੍ਰਭ ਅੰਦਰੋਂ ਹੱਸਦੀ ਵੀ ਆ ਵੀ ਚਾਰ ਛਿੱਲੜਾਂ 'ਚ ਤੂੰ ਮੇਰੀ ਕੀ ਮਦਦ ਕਰੇਂਗਾ, ਮੈਂ ਤਾਂ ਕੈਨੇਡਾ ਜਾ ਰਹੀ ਹਾਂ। ਨੈਬ ਦੂਸਰੇ ਪਾਸੇ ਉਹ ਵੀ ਅੱਖਾਂ 'ਚ ਹੱਸਦਾ, ਕਿਉਂਕਿ ਸਾਰਾ ਕੁਝ ਤਾਂ ਹੱਥੀਂ ਕਰਵਾਇਆ ਹੁੰਦਾ। ਉਹ ਪਿੰਦਰ ਦੇ ਮੋਢੇ ਤੇ ਹੱਥ ਮਾਰ ਕੇ ਕਹਿੰਦਾ, ਲੈ ਕਿੱਡੀ ਕੁ ਵੱਡੀ ਗੱਲ ਹੋ ਗਈ, ਕਹਿੰਦਾ ਮੇਰੇ ਯਾਰ ਨੇ ਹੁਣ ਕੈਨੇਡਾ ਵਾਲਾ ਹੋ ਜਾਣਾ ਛੇਤੀ।
ਅੱਛਾ।
ਹਾਂ, ਅਸਲ 'ਚ ਇਹ ਟੌਂਟ ਹੁੰਦਾ। ਫਿਰ ਤੁਸੀਂ ਵੇਖੋ ਇਦੋਂ ਬਾਅਦ ਕੀ ਹੁੰਦਾ, ਪਿੰਦਰ ਪਰੇਸ਼ਾਨ ਰਹਿਣ ਲੱਗ ਜਾਂਦਾ। ਪਿੰਦਰ ਨੂੰ ਜਿਹੜੇ ਅੰਦੇਸੇ ਹੁੰਦੇ ਸੀਗੇ ਵੀ ਆਏ ਨਾ ਹੋ ਜੇ, ਆਏ ਨਾ ਹੋ ਜੇ, ਉਹ ਚੀਜ਼ ਹੁੰਦੀ ਹੁੰਦੀ ਇੱਥੇ ਤੱਕ ਪਹੁੰਚ ਗਈ ਸੀ।
ਸੱਚ ਸਾਬਤ ਹੋ ਰਹੀ ਸੀ।
ਹਾਂ, ਪ੍ਰਭ ਚਲੀ ਗਈ ਬਾਹਰ ਤੇ ਉਹਨੂੰ ਕਹਿੰਦੀ ਵੀ ਮੈਂ ਮਿਲਣ ਆਈ ਉਹਨੂੰ ਕਾਲਜ ਦੇ ਵਿੱਚ, ਕਹਿੰਦੀ ਮੈਂ ਜਾ ਰਹੀ ਹਾਂ, ਤੇ ਕਹਿੰਦੀ ਆਪਾਂ ਬਹੁਤ ਜਲਦੀ ਮਿਲਾਂਗੇ, ਤੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ, ਵੀ ਨੈਬ ਆਪਣੀ ਗੱਲ ਕਰਵਾਉਂਦਾ ਰਹੂ, ਵੀ ਤੂੰ ਮੈਨੂੰ ਸਿੱਧੀ ਕਾਲ ਨਹੀਂ ਕਰੇਗਾ ਕਦੇ ਵੀ। ਉਹ ਕਹਿੰਦਾ ਠੀਕ ਹੈ। ਪਿੰਦਰ ਪਹਿਲੇ ਦਿਨ ਤੋਂ ਸਮਝਦਾਰ ਸੀ, ਹਰੇਕ ਤੇ ਭਰੋਸਾ ਕਰਨ ਵਾਲਾ ਸੀਗਾ, ਘਰ ਦੀਆਂ ਜ਼ਿੰਮੇਵਾਰੀਆਂ ਵੇਖਣ ਵਾਲਾ ਸੀ, ਪਰ ਇਹ ਭਾਣਾ ਜਿਹੜਾ ਵਾਪਰ ਚੁੱਕਾ ਸੀ ਉਹਨੂੰ ਜ਼ਰਾ ਜਿੰਨਾ ਇਲਮ ਨਹੀਂ ਸੀਗਾ। ਹੁਣ ਨੈਬ ਦਾ ਪਿੰਦਰ ਦੇ ਕੋਲ ਆਉਣਾ ਜਾਣਾ ਘਟ ਗਿਆ।
ਅੱਛਾ।
ਫਿਰ ਪਿੰਦਰ ਦੀ ਚੱਕਰੀ ਦਿਮਾਗ ਦੀ ਪਿੱਛੇ ਪਾਸੇ ਘੁੰਮਦੀ ਆ ਕਿ ਜਦੋਂ ਜਦੋਂ ਪ੍ਰਭ ਮਿਲਦੀ ਆ, ਨੈਬ ਦਾ ਕੀ ਹਿਸਾਬ ਕਿਤਾਬ ਸੀ, ਉਹ ਪਹਿਲਾਂ ਨਾਲੋਂ ਬਦਲ ਗਿਆ, ਵੀ ਸਾਡੇ 'ਚ ਫਰਕ ਪੈ ਗਿਆ, ਵੀ ਮੈਂ ਤੁਹਾਨੂੰ ਕਦੇ ਕੁਝ ਕਿਹਾ ਨਹੀਂ। ਨੈਬ ਓਪਰੇ ਲੋਕਾਂ ਵਾਂਗੂ ਮਿਲਦਾ ਸੀਗਾ ਉਹਨੂੰ। ਪਿੰਦਰ ਨੂੰ ਪੂਰਾ ਅਹਿਸਾਸ ਸੀ, ਜਦੋਂ ਇੱਕ ਥਾਲੀ 'ਚ ਬਹਿ ਕੇ ਖਾਧਾ ਹੋਵੇ ਨਾ, ਫਰਕ ਦਾ ਪਤਾ ਲੱਗ ਜਾਂਦਾ ਫਿਰ। ਤੇ ਥੋੜੇ ਦੇਰ ਬਾਅਦ ਜਦੋਂ ਪਿੰਦਰ ਦਾ ਬਾਅਦ ਘੱਟ ਹੋ ਜਾਂਦਾ, ਕਾਲਜ ਤੋਂ ਪੇਪਰ ਦੇ ਕੇ ਵਿਹਲੇ ਹੋ ਜਾਂਦੇ ਆ, ਪਿੰਦਰ ਵੀ ਘਰ ਦੇ ਕੰਮਾਂ 'ਚ ਹੋ ਜਾਂਦਾ, ਪਰ ਉਹਦੇ ਅੰਦਰ ਇੱਕ ਝੋਰਾ ਹੁੰਦਾ, ਉਹ ਪਹਿਲਾਂ ਵਾਲੀ ਜ਼ਿੰਦਗੀ ਨਹੀਂ ਜਿਉਂਦਾ ਹੁੰਦਾ, ਉਹ ਉਸ ਗਮ 'ਚ ਰਹਿੰਦਾ ਵੀ ਪ੍ਰਭ ਚਲੀ ਗਈ। ਹੁਣ ਜਿਹੜਾ ਨੈਬ ਹੈ, ਨੈਬ ਦੇ ਮਨ ਦੇ ਵਿੱਚ ਇੱਕ ਖਿਆਲ ਹੁੰਦਾ, ਨੈਬ ਕਹਿੰਦਾ ਕਿ ਮੈਂ ਪਿੰਦਰ ਨੂੰ ਦੱਸ ਦੇਵਾਂ।
ਅੱਛਾ।
ਕੱਲ੍ਹ ਨੂੰ ਵੀ ਸਾਡਾ ਰਿਸ਼ਤੇਦਾਰੀ ਦਾ ਮਾਮਲਾ ਵੀ ਸਾਡਾ ਵਿਗਾੜ ਬਹੁਤ ਵੱਡਾ ਪੈ ਜਾਣਾ। ਫੇਰ ਸੋਚਦਾ, ਕਹਿੰਦਾ ਵੀ ਜਿਹੜੀ 1 ਸਾਲ ਦੀ ਮੈਂ ਖੇਡ ਖੇਡੀ ਆ ਪ੍ਰਭ ਨਾਲ, ਆਪਦੀ ਮੰਮੀ ਨੂੰ ਕਹਿ ਕੇ ਉਹਦਾ ਰਿਸ਼ਤਾ ਕਰਵਾ ਕੇ, ਵੀ ਇਹਦਾ ਸਾਰਾ ਕੁਝ ਖੁੱਲ ਗਿਆ, ਵੀ ਸਾਡਾ ਵੈਰ ਵੀ ਪਊਗਾ। ਹੁਣ ਉਹ ਦੋਨੇ ਪੱਖ ਵੇਖ ਰਿਹਾ। ਫਿਰ ਉਹ ਸੋਚਦਾ ਨਹੀਂ, ਪਿੰਦਰ ਕਹਿੰਦਾ ਇੰਨੇ ਜੋਗਾ ਨਹੀਂ, ਕਹਿੰਦਾ ਉਹ ਮੇਰੇ ਖਿਲਾਫ ਖੜਾ ਹੀ ਨਹੀਂ ਹੋ ਸਕਦਾ। ਫਿਰ ਗੱਲ ਕੀ ਬਣਦੀ ਆ ਕਿ ਜਿਹੜਾ ਨੈਬ ਆ ਉਹ ਬਾਹਰ ਜਾਣ ਦਾ ਪ੍ਰੋਗਰਾਮ ਕਰ ਲੈਂਦਾ।
ਅੱਛਾ।
ਉਹਦੀ ਮਾਂ ਕਹਿੰਦੀ ਹੁੰਦੀ ਆ ਵੀ ਮੈਂ ਆਪਦਾ ਪੁੱਤ ਬਾਹਰ ਭੇਜੂੰਗੀ, ਅਸੀਂ ਵੀ ਕੈਨੇਡਾ ਵਾਲੇ ਵੱਜਣਾ।
ਅੱਛਾ।
ਤੁਸੀਂ ਦੇਖੋ ਵੀ ਨੈਬ ਦਾ 6 ਮਹੀਨਿਆਂ ਦੇ ਅੰਦਰ ਅੰਦਰ ਜਾਣ ਦਾ ਪ੍ਰਬੰਧ ਹੋਣ ਲੱਗਦਾ। ਉਹਨੇ ਪਿੰਦਰ ਨੂੰ ਕਿਹਾ, ਕਹਿੰਦਾ ਬਾਈ ਮੈਂ ਤੇਰੇ ਹਾਲਾਤ ਸਮਝਦਾ, ਮੈਨੂੰ ਸਾਰਾ ਕੁਝ ਪਤਾ, ਸਾਡੇ ਚੋਂ ਇੱਕ ਜਣਾ ਵੀ ਬਾਹਰ ਚਲਿਆ ਗਿਆ ਨਾ, ਸਾਡੇ ਸਾਰੇ ਰੋਣੇ ਧੋਣੇ ਧੋਤੇ ਜਾਣਗੇ, ਤੂੰ ਭਰੋਸਾ ਕਰੀਂ, ਮੇਰਾ ਬਣ ਗਿਆ, ਮੈਂ ਤੈਨੂੰ ਬਾਹਰ ਬੁਲਾਉਂਗਾ, ਮੇਰਾ ਤੇਰੇ ਨਾਲ ਵਾਅਦਾ ਰਿਹਾ, ਮੈਂ ਪ੍ਰਭ ਨਾਲ ਤੇ ਤੈਨੂੰ ਉਧਰ ਮਿਲਾ ਕੇ ਤੁਹਾਡਾ ਵਿਆਹ ਕਰਾਉਂਗਾ।
ਅੱਛਾ।
ਹੁਣ ਪਿੰਦਰ ਦੀ ਆਸ ਜਿਹੜੀ ਦਮ ਘੁੱਟ ਰਹੀ ਸੀ, ਹੌਲੀ ਹੌਲੀ ਮਰ ਰਹੀ ਸੀ, ਉਹ ਹੈਰਾਨ ਹੋ ਗਿਆ ਵੀ ਇਹ ਕਿੱਦਾਂ ਦੀਆਂ ਗੱਲਾਂ ਕਰ ਰਿਹਾ। ਉਹ ਕਹਿੰਦਾ ਨੈਬ, ਅੱਗੇ ਤਾਂ ਤੂੰ ਮੈਨੂੰ ਪਾਣੀ ਦਾ ਘੁੱਟ ਪੀਤਾ ਵੀ ਦੱਸਦਾ, ਤੂੰ ਐਡੀਆਂ ਐਡੀਆਂ ਗੱਲਾਂ ਕਰੀ ਜਾ ਰਿਹਾ, ਤੂੰ ਮੈਨੂੰ ਇਹਨਾਂ ਦੀ ਭਿਣਕ ਵੀ ਨਹੀਂ ਲੱਗਣ ਦਿੱਤੀ। ਫਿਰ ਨੈਬ ਕਹਿੰਦਾ ਬਾਈ ਮੈਨੂੰ ਇਹ ਸੀਗਾ ਵੀ ਮੈਂ ਤੈਨੂੰ ਸਰਪ੍ਰਾਈਜ਼ ਦੇਵਾਂ।
ਅੱਛਾ।
ਹੁਣ ਇਹ ਸਰਪ੍ਰਾਈਜ਼ ਪਿੰਦਰ ਲਈ ਨਹੀਂ ਸੀਗਾ, ਉਹਦੇ ਤਾਂ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਵੀ ਇਹ ਕੀ ਬਣ ਗਿਆ। ਉਹਦਾ ਦਿਮਾਗ ਘੁੰਮਣਾ ਸ਼ੁਰੂ ਹੋ ਗਿਆ, ਕਹਿੰਦਾ ਉਹ ਵੀ ਕੈਨੇਡਾ ਗਈ ਆ, ਇਹ ਵੀ ਕੈਨੇਡਾ ਜਾ ਰਿਹਾ, ਵੀ ਇਹ ਕੀ ਕਹਾਣੀ ਵਾਪਰੀ। ਜਦੋਂ ਪਿੰਦਰ ਆਪਣੇ ਘਰ ਦੇ ਕੰਮਾਂ 'ਚ ਮਸਰੂਫ ਰਹਿਣ ਲੱਗ ਪਿਆ, ਖਿਆਲ ਵੀ ਛੱਡਤਾ ਕਿਸੇ ਹੱਦ ਤੱਕ ਵੀ ਠੀਕ ਆ, ਜੋ ਹੋਣਾ ਹੋਈ ਜਾਊਗਾ, ਹਨਾ, ਪਰ ਉਹ ਯਾਦ ਨਹੀਂ ਸੀ ਭੁਲਾ ਰਿਹਾ ਉਹਦੀ। ਨੈਬ ਇੱਕ ਦਿਨ ਆਇਆ ਸਜਿਆ ਧਜਿਆ ਉਹਦੇ ਕੋਲੇ।
ਅੱਛਾ।
ਕਹਿੰਦਾ ਬਾਈ ਤੈਨੂੰ ਵਧਾਈਆਂ।
ਅੱਛਾ।
ਪਿੰਦਰ ਦੀਆਂ ਬੁਝੀਆਂ ਹੋਈਆਂ ਅੱਖਾਂ 'ਚ ਨਾ ਜੁਗਨੂ ਜਗ ਪਏ ਕਿ ਸ਼ਾਇਦ ਕੋਈ ਪ੍ਰਭ ਦੀ ਗੱਲ ਹੋਊਗੀ। ਕਹਿੰਦਾ ਅੱਛਾ ਸ਼ੁਕਰ ਆ, ਕਹਿੰਦਾ ਸਾਲ ਹੀ ਬੀਤ ਗਿਆ ਸੀ, ਕੋਈ ਚੱਜ ਦੀ ਖਬਰ ਨਹੀਂ ਸੀ ਸੁਣੀ, ਚੱਜ ਦੀ ਖਬਰ ਲੈ ਕੇ ਆਇਆ ਹੋਵੇਗਾ। ਕਹਿੰਦਾ ਬਾਈ ਇਦੂੰ ਵੱਡਾ ਚਾਅ ਕੀ ਹੋ ਸਕਦਾ ਵੀ ਤੇਰਾ ਬਾਈ ਕੈਨੇਡਾ ਜਾ ਰਿਹਾ।
ਅੱਛਾ।
ਪਿੰਦਰ ਦੀ ਆਸ ਤਿੜਕ ਗਈ। ਉਹਨੇ ਫੇਰ ਵੀ ਉਹ ਛੁਪਾਉਂਦਿਆਂ ਸਾਰਾ ਕੁਝ ਕਿਹਾ, ਕਹਿੰਦਾ ਬਾਈ ਮੈਨੂੰ ਬਹੁਤ ਮਾਣ ਆ ਤੇਰੇ ਤੇ। ਨੈਬ ਕਹਿੰਦਾ ਤੂੰ ਨਾ ਭੁੱਲ ਜੀਂ, ਕਹਿੰਦਾ ਤੂੰ ਵੀ ਕਿਤੇ ਪ੍ਰਭ ਨਾ ਬਣ ਜੀਂ। ਹੱਸਦੇ ਹੱਸਦੇ ਕਿਹਾ, ਕਹਿੰਦਾ ਬਾਈ ਮੇਰੀ ਮਾਲਕ ਨੇ ਬਹੁਤ ਸੋਹਣੀ ਸੁਣ ਲਈ, ਮੈਂ ਜਾਊਂਗਾ, ਕਹਿੰਦਾ ਮੈਂ ਪ੍ਰਭ ਨੂੰ ਤੈਨੂੰ ਜ਼ਰੂਰ ਮਿਲਾਊਂਗਾ ਤੇ ਆਪਾਂ ਤੇਰਾ ਵਿਆਹ ਕਰਾਂਗੇ। ਉਹਨੂੰ ਘੁੱਟ ਕੇ ਜੱਫੀ ਪਾਉਂਦਾ, ਉਹਨੂੰ ਅਹਿਸਾਸ ਹੁੰਦਾ, ਪਰ ਪਿੰਦਰ ਉਹਦੀ ਜੱਫੀ ਦੇ ਵਿੱਚ ਘੁੱਟਣ ਮਹਿਸੂਸ ਕਰ ਰਿਹਾ। ਇੱਕ ਸੱਚੀ ਰੂਹ ਵਾਲੇ ਬੰਦੇ ਨੂੰ ਧੋਖੇ ਦਾ ਪਤਾ ਤਾਂ ਲੱਗ ਜਾਂਦਾ, ਪਰ ਉਹ ਦੱਸਦਾ ਨਹੀਂ ਹੁੰਦਾ। ਤੇ ਪਿੰਦਰ ਵੀ ਕੁਝ ਐਸਾ ਹੀ ਅਹਿਸਾਸ ਕਰ ਰਿਹਾ ਸੀਗਾ। ਜਦੋਂ ਨੈਬ ਬਾਹਰ ਜਾਂਦਾ, ਪਿੰਦਰ ਦਾ ਸਮਝ ਲਓ ਕਿ ਕਹਿੰਦੇ ਨਾ ਸੱਜੀ ਬਾਂਹ ਹਿੱਲ ਗਈ ਜਾਂ ਕਹਿ ਦਈਏ ਟੁੱਟ ਗਈ, ਉਹਦਾ ਆਸਰਾ ਬਹੁਤ ਹੁੰਦਾ, ਪਰ ਕੁਛ ਕੁ ਸਮੇਂ ਦਾ ਫਰਕ ਆਉਣ ਕਰਕੇ ਪਿੰਦਰ ਨੇ ਇਕੱਲਤਾ 'ਚ ਆਪਣਾ ਸਮਾਂ ਬਿਤਾਉਣਾ ਸ਼ੁਰੂ ਕੀਤਾ, ਘਰ ਦੇ ਕੰਮਾਂ 'ਚ ਲੱਗਿਆ ਰਿਹਾ, ਪਰ ਉਹ ਚੁੱਪ ਹੋ ਗਿਆ। ਘਰ ਦੇ ਵੀ ਪੁੱਛਦੇ ਰਹੇ। ਉਹਦੇ ਪਿਓ ਨੇ ਵੀ ਉਹਨੂੰ ਇਹ ਗੱਲ ਕਹੀ ਸੀ, ਕਹਿੰਦਾ ਵੀ ਵੱਡੇ ਮਹਿਲਾਂ ਨੂੰ ਹੱਥ ਪਾ ਕੇ ਨਾ ਆਪਦੀ ਕੁੱਲੀ ਢਹਾਉਣ ਵਾਲਾ ਕੰਮ ਹੋ ਜਾਂਦਾ, ਵੀ ਤੂੰ ਉਹਨਾਂ ਰਾਹਾਂ ਤੇ ਨਾ ਪੈ। ਪਿੰਦਰ ਖਿਆਲ ਹੀ ਨਹੀਂ ਸੀ ਛੱਡ ਰਿਹਾ। ਫਿਰ ਹੁਣ ਕੀ ਹੁੰਦਾ ਅੱਗੇ ਜਾ ਕੇ, ਜਦੋਂ ਨੈਬ ਉੱਧਰ ਪਹੁੰਚਦਾ, ਨੈਬ ਪਿੰਦਰ ਨੂੰ ਫੋਨ ਕਰਦਾ ਰਹਿੰਦਾ।
ਅੱਛਾ।
ਨੈਬ ਉਹਨੂੰ ਕਹਿੰਦਾ ਵੀ ਮੈਂ ਬਹੁਤ ਜਲਦੀ ਮੈਂ ਆ ਗਿਆ, ਮੈਂ ਤੇਰੀ ਵੀ ਕੋਈ ਰਾਹਦਾਰੀ ਦਾ ਕੋਈ ਹੱਲ ਕਰਦਾ, ਵੀ ਤੂੰ ਘਬਰਾਈ ਨਾ, ਘਰੇ ਖਿਆਲ ਰੱਖੀਂ, ਵੀ ਬੀਬੀ ਹੁਣਾਂ ਵੱਲ ਵੀ ਗੇੜਾ ਮਾਰਦਾ ਰਹੀਂ। ਹੁਣ ਪਿੰਦਰ ਕਿਹੜਾ ਮੂੰਹ ਲੈ ਕੇ ਜਾਵੇ, ਕਿਉਂਕਿ ਭੂਆ ਦਾ ਉਹਨਾਂ ਨਾਲ ਵਿਵਹਾਰ ਪਹਿਲੇ ਦਿਨ ਤੋਂ ਵਧੀਆ ਨਹੀਂ ਸੀ, ਉਹ ਚੰਗਾ ਹੀ ਨਹੀਂ ਸੀ ਸਮਝਦੀ। ਇੱਧਰ ਭੂਆ ਦੋਵੇਂ ਹੱਥੀਂ ਗਿੱਧਾ ਪਾ ਰਹੀ ਸੀ, ਉਹਨੇ ਆਪਦਾ ਪੁੱਤ ਵੀ ਬਾਹਰ ਭੇਜਤਾ ਸੀ, ਪ੍ਰਭ ਨੂੰ ਵੀ ਬਾਹਰ ਭੇਜਤਾ ਸੀਗਾ।
ਹੁਣ ਤੁਸੀਂ ਇਹ ਦੇਖੋ ਕਿ ਜਦੋਂ ਪ੍ਰਭ ਉੱਧਰ ਜਾਂਦੀ ਆ, ਉਹਦਾ ਵਿਆਹ ਹੋਇਆ ਹੁੰਦਾ, ਉਹ ਆਪਣੇ ਉਸ ਘਰ ਵਾਲੇ ਤੋਂ ਅਲੱਗ ਰਹਿਣਾ ਸ਼ੁਰੂ ਕਰ ਦਿੰਦੀ ਹੈ।
ਅੱਛਾ।
ਕੋਈ ਘਟਨਾ ਐਸੀ ਵਾਪਰਦੀ ਹੈ, ਇਹ ਗੱਲ ਸਿਰਫ ਨੈਬ ਨੂੰ ਪਤਾ ਹੁੰਦੀ ਹੈ। ਉਹ ਪਿੰਦਰ ਨੂੰ ਉਹ ਇਹ ਕਹਿੰਦਾ, ਪਿੰਦਰ ਨੂੰ ਕਹਿੰਦਾ ਵੀ ਮੈਨੂੰ ਮੇਰੀ ਕਿਸੇ ਦੋਸਤ ਰਾਹੀਂ ਪਤਾ ਲੱਗਿਆ ਵੀ ਪ੍ਰਭ ਕਿਸੇ ਦੂਸਰੀ ਸਿਟੀ ਵਿੱਚ ਰਹਿੰਦੀ ਆ। ਕਹਿੰਦਾ ਪਰ ਉਹ ਅਲੱਗ ਹੋ ਗਈ ਆਪਦੇ ਘਰ ਵਾਲੇ ਤੋਂ, ਕੋਈ ਘਟਨਾ ਐਸੀ ਵਾਪਰੀ ਆ। ਪਿੰਦਰ ਲਈ ਖੁਸ਼ੀ ਦੀ ਗੱਲ ਵੀ ਸੀ, ਦੋ ਗੱਲਾਂ ਖੁਸ਼ੀ ਦੀਆਂ ਹੋ ਗਈਆਂ ਕਿ ਉਹ ਆਪਣੇ ਪਤੀ ਤੋਂ ਵੀ ਅਲੱਗ ਆ ਤੇ ਉਹਦਾ ਪਤਾ ਵੀ ਲੱਗ ਗਿਆ। ਹੁਣ ਪਿੰਦਰ ਦੇ ਕੰਨ ਤਰਸੇ ਰਹਿੰਦੇ ਸੀਗੇ ਕਦੋਂ ਨੈਬ ਨਾਲ ਗੱਲ ਹੋਵੇ, ਮੈਨੂੰ ਉਹਦੀ ਖਬਰ ਮਿਲੇ। ਦੂਸਰੇ ਦਿਨ ਨੈਬ ਉਹਨੂੰ ਇਹ ਫੋਨ ਕਰਦਾ, ਕਹਿੰਦਾ ਅੱਜ ਮੈਂ ਸ਼ਾਮ ਨੂੰ ਪ੍ਰਭ ਨੂੰ ਮਿਲਣਾ ਤੇ ਤੂੰ ਉਸ ਸਮੇਂ ਦਾ ਟਾਈਮ ਰੱਖੀ, ਆਪਾਂ ਫਿਰ ਗੱਲਬਾਤ ਕਰਾਂਗੇ। ਜਦੋਂ ਉਹਨੇ ਇਹ ਗੱਲ ਕਹੀ ਕਿ ਆਪਾਂ ਗੱਲਬਾਤ ਕਰਾਂਗੇ, ਇਹ ਬਹੁਤ ਵੱਡਾ ਚਾਅ ਸੀਗਾ ਪਿੰਦਰ ਲਈ। ਕਹਿੰਦੇ ਹੁੰਦਾ ਨਾ, ਉਜੜੇ ਬਾਗ ਦੇ ਵਿੱਚ, ਸੁੱਕੇ ਬਾਗ ਦੇ ਵਿੱਚ ਕਿਤੇ ਇੱਕ ਕਰੂੰਬਲ ਫੁੱਟ ਪਈ, ਤਾਂ ਉਹ ਹਾਲ ਪਿੰਦਰ ਦਾ ਸੀਗਾ। ਪਿੰਦਰ ਇੰਤਜ਼ਾਰ ਕਰਦਾ ਰਿਹਾ, ਇੰਤਜ਼ਾਰ ਦੀਆਂ ਘੜੀਆਂ ਬਹੁਤ ਲੰਬੀਆਂ ਹੋ ਜਾਂਦੀਆਂ ਭਾਵੇਂ ਸਮਾਂ ਥੋੜਾ ਹੋਵੇ। ਉੱਥੇ ਜਾ ਕੇ ਨੈਬ ਕਹਿ ਰਿਹਾ ਵੀ ਪ੍ਰਭ ਬਿਜ਼ੀ ਆ, ਮੈਂ ਤੇਰੇ ਨਾਲ ਗੱਲ ਜ਼ਰੂਰ ਕਰਾਉਂ ਪਰ ਰੁਕ ਜਾ, ਤੂੰ ਮੇਰੇ ਨਾਲ ਗੱਲ ਕਰ ਲੈ। ਹੁਣ ਪਿੰਦਰ ਦੇ ਮਨ 'ਚ ਇਹ ਚੱਲ ਰਿਹਾ ਵੀ ਮੈਂ ਜਿੰਨੀ ਜਲਦੀ ਹੋ ਸਕਾਂ ਮੈਂ ਪ੍ਰਭ ਦੇ ਬੋਲ ਸੁਣਾ, ਇੰਨਾ ਸਮਾਂ ਹੋ ਗਿਆ ਸਾਡੀ ਤਾਂ ਗੱਲ ਹੀ ਨਹੀਂ ਹੋਈ।
ਅੱਛਾ।
ਹੁਣ ਨੈਬ ਉਹਦਾ ਫੋਨ ਨਹੀਂ ਚੁੱਕਦਾ।
ਅੱਛਾ।
ਜਦੋਂ ਪਿੰਦਰ ਫੋਨ ਕਰਦਾ, ਪਿੰਦਰ ਦੇ ਮਨ 'ਚ ਬਹੁਤ ਵੱਡਾ ਸ਼ੱਕ ਇੱਕੋ ਦਮ ਆ ਡਿੱਗਦਾ ਵੀ ਕਹਾਣੀ ਕੋਈ ਹੋਰ ਹੈ। ਨੈਬ ਉਹਨੂੰ ਦੂਸਰੇ ਦਿਨ ਕਹਿੰਦਾ ਬਈ ਅਸੀਂ ਪਾਰਟੀ ਤੇ ਮਿਲੇ ਸੀਗੇ, ਵੀ ਥੱਕ ਹਾਰ ਗਏ, ਖਾਣ ਪੀਣ ਹੋ ਗਿਆ, ਵੀ ਗੱਲ ਨਹੀਂ ਕਰਵਾ ਸਕਿਆ ਮੈਂ ਮਾਫੀ ਚਾਹੂੰਗਾ ਵੀ ਤੂੰ ਇੰਤਜ਼ਾਰ ਕਰਦਾ ਰਿਹਾ। ਕੋਈ ਨਾ, ਕਹਿੰਦਾ ਮੈਂ ਕਰਦਾ। ਉਹ ਕਹਿੰਦਾ ਤੂੰ ਮੈਨੂੰ ਉਹਦਾ ਨੰਬਰ ਦੇ ਦੇ। ਕਹਿੰਦਾ ਬਾਈ ਉਹਨੇ ਮਨਾ ਕੀਤਾ ਹੋਇਆ ਵੀ ਹਲੇ ਕਿਸੇ ਨੂੰ ਨੰਬਰ ਨਹੀਂ ਦੇਣਾ।
ਅੱਛਾ।
ਤੇ ਨੈਬ ਦੀ ਇਹ ਗੱਲ ਸੁਣ ਕੇ ਪਿੰਦਰ ਦਾ ਸਿਰ ਚਕਰਾ ਗਿਆ ਵੀ ਇਹ ਕਿੱਦਾਂ ਦੀਆਂ ਗੱਲਾਂ ਕਰ ਰਿਹਾ। ਉਹ ਕਹਿੰਦਾ ਬਾਈ ਹੁਣ ਮੈਂ ਇਸ ਮਤਲਬ ਇਸ ਪੜਾਅ ਤੇ ਖੜਾ, ਮੇਰਾ ਕੁਝ ਬਣ ਗਿਆ ਤਾਂ ਵੀ ਠੀਕ ਆ, ਨਾ ਬਣ ਗਿਆ ਤਾਂ ਵੀ ਠੀਕ ਆ, ਵੀ ਮੈਂ ਆਸ ਤੇ ਜ਼ਿੰਦਗੀ ਅਧੂਰੀ ਨਹੀਂ ਕਰਨਾ ਚਾਹੁੰਦਾ ਆਪਣੀ। ਫਿਰ ਕੀ ਹੁੰਦਾ, ਨੈਬ ਦੀ ਕਾਲ ਤੇ ਗੱਲ ਹੋਣੋਂ ਹਟ ਜਾਂਦੀ ਹੈ ਪਿੰਦਰ ਦੇ ਨਾਲ।
ਅੱਛਾ।
ਪਿੰਦਰ ਉਹਨੂੰ ਫੋਨ ਕਰਦਾ ਰਹਿੰਦਾ, ਸਮਾਂ ਦੇਖ ਕੇ ਵੀ ਹੁਣ ਗੱਲ ਹੋ ਜੇ, ਹੁਣ ਗੱਲ ਹੋ ਜੇ, ਪਰ ਕੋਈ ਗੱਲ ਨਹੀਂ ਹੁੰਦੀ।
ਹੂੰ।
ਇੱਕ ਦਿਨ ਨੈਬ ਪਿੰਦਰ ਨੂੰ ਫੋਨ ਕਰਦਾ।
ਅੱਛਾ।
ਪਿੰਦਰ ਨੂੰ ਲੱਗਦਾ ਕਿ ਸ਼ਾਇਦ ਕੋਈ ਰੋਂਗ ਨੰਬਰ ਆ, ਅਨਨੋਨ ਨੰਬਰ ਤੋਂ ਫੋਨ ਆਉਂਦਾ।
ਹੂੰ।
ਤੇ ਉਹਨੂੰ ਇਹ ਗੱਲ ਕਹਿ ਰਿਹਾ, ਕਹਿੰਦਾ ਵੀ ਮੈਂ ਸ਼ਰਾਬੀ ਹਾਲਤ 'ਚ ਹੁੰਦਾ, ਬਦਲੀ ਹੋਈ ਆਵਾਜ਼ ਹੁੰਦੀ ਆ।
ਹੂੰ।
ਤਾਂ ਪਿੰਦਰ ਪੁੱਛਦਾ ਵੀ ਹਾਂਜੀ ਕੌਣ ਹੋ ਤੁਸੀਂ?
ਹੂੰ।
ਤੇ ਨੈਬ ਕਹਿੰਦਾ ਬਾਈ ਮੈਂ ਨੈਬ ਬੋਲਦਾ।
ਹੂੰ।
ਕਹਿੰਦਾ ਤੇਰੇ ਬਾਈ ਵੱਲ ਵਧਾਈਆਂ ਹੋ ਗਈਆਂ।
ਅੱਛਾ।
ਪਿੰਦਰ ਨੂੰ ਫੇਰ ਭੁਲੇਖਾ ਲੱਗਿਆ ਕਿ ਸ਼ਾਇਦ ਪ੍ਰਭ ਇਹਦੇ ਕੋਲ ਆਈ ਹੋਣੀ ਆ ਵੀ ਇਹ ਮੇਰੀ ਗੱਲ ਕਰਵਾਊਗਾ।
ਹੂੰ।
ਕਹਿੰਦਾ ਬਾਈ ਜਿਹੜਾ ਕੰਮ ਤੈਥੋਂ ਨਹੀਂ ਨਾ ਹੋਇਆ, ਕਹਿੰਦਾ ਮੈਂ ਕਰਤਾ।
ਅੱਛਾ।
ਪਿੰਦਰ ਨੂੰ ਕਹਿੰਦੇ ਹੁੰਦੇ ਉਤਸ਼ਾਹ ਹੋ ਗਿਆ ਵੀ ਸ਼ਾਇਦ ਮੈਂ ਨਹੀਂ ਪ੍ਰਭ ਤੱਕ ਪਹੁੰਚ ਸਕਿਆ, ਇਹ ਪਹੁੰਚ ਗਿਆ।
ਹੂੰ।
ਤੇ ਵਾਕਈ ਨੈਬ ਪਹੁੰਚ ਗਿਆ ਸੀ। ਉਹ ਇਹ ਗੱਲ ਕਹਿੰਦਾ ਮੈਂ ਤੇ ਪ੍ਰਭ ਨੇ ਮੈਰਿਜ ਕਰ ਲਈ।
ਅੱਛਾ।
ਤੁਸੀਂ ਦੇਖੋ ਪਿੰਦਰ ਜਦੋਂ ਇਹ ਗੱਲ ਸੁਣਦਾ, ਉਹ ਜਿੱਥੇ ਖੜਾ ਹੁੰਦਾ ਉੱਥੇ ਬੈਠ ਜਾਂਦਾ।
ਹੂੰ। ਹੂੰ।
ਉਹਦੇ ਕੋਲੇ ਕੋਈ ਕੁਛ ਨਹੀਂ ਰਹਿੰਦਾ ਕਹਿਣ ਨੂੰ। ਸਮਝ ਲਓ ਕਿ ਦੁਨੀਆ ਲੁੱਟੀ ਗਈ। ਇਹਨਾਂ ਦੇ ਸਮੇਂ ਦਰਮਿਆਨ ਜਦੋਂ ਨੈਬ ਕੈਨੇਡਾ ਜਾਂਦਾ, ਉਹਦੀ ਭੂਆ ਉਹਨਾਂ ਤੋਂ ਲੜ ਕੇ ਹਿੱਸਾ ਵੀ ਲੈ ਕੇ ਜਾਂਦੀ ਆ।
ਅੱਛਾ।
ਪਿੰਦਰ ਬਚਪਨ ਤੋਂ ਲੈ ਕੇ ਜਵਾਨੀ ਤੱਕ ਨੈਬ ਦੇ ਸਾਹਾਂ 'ਚ ਸਾਹ ਭਰਦਾ ਰਿਹਾ। ਨੈਬ ਉਹਦੇ ਨਾਲ ਖੜਦਾ ਰਿਹਾ। ਨੈਬ ਦੀ ਮਾਂ ਨੇ ਜ਼ਮੀਨ ਦੀ ਖਾਤਰ ਆਪਦੇ ਪੁੱਤ ਨੂੰ ਵਿੱਚ ਰੱਖ ਕੇ ਆਪਣੇ ਹੀ ਭਤੀਜੇ ਦੇ ਨਾਲ ਉਹਦੀ ਯਾਰ ਮਾਰ ਕਰਵਾਤੀ, ਰਿਸ਼ਤੇ 'ਚ ਖਟਾਸ ਵੀ ਪਵਾਤੀ ਤੇ ਦੂਸਰੇ ਪਾਸੇ ਪਿੰਦਰ ਦੇ ਉਸ ਪਿਆਰ ਤੇ ਸੱਚੀ ਡਾਕਾ ਪਵਾਤਾ। ਔਰ ਤੁਸੀਂ ਦੇਖੋ ਵੀ ਜਦੋਂ ਨੈਬ ਨੇ ਇਹ ਸਾਰੀ ਗੱਲ ਦੱਸੀ ਦਾਰੂ ਪੀਤੀ ਦੀ ਹਾਲਤ ਵਿੱਚ ਵੀ ਮੈਂ ਬਹੁਤ ਖੁਸ਼ ਹਾਂ, ਉਹਨੇ ਲਲਕਾਰਾ ਵੀ ਮਾਰਿਆ, ਤਾਂ ਪਿੰਦਰ ਨੂੰ ਇਦਾਂ ਲੱਗਿਆ ਵੀ ਉਹਨੇ ਲਲਕਾਰਾ ਨਹੀਂ ਮਾਰਿਆ, ਉਹਨੇ ਉਹਦੀ ਛਾਤੀ 'ਚ ਛੁਰਾ ਘੋਪਤਾ। ਉਹਦੇ ਲਈ ਇਹ ਬਹੁਤ ਅਸਹਿ ਹੋ ਗਿਆ ਸੀਗਾ। ਫਿਰ ਪਿੰਦਰ ਕੋਲੇ ਕੋਈ ਰਸਤਾ ਨਹੀਂ ਸੀਗਾ। ਉਹ ਜਿਹੜੇ ਖਲਾਅ 'ਚ ਲਟਕ ਰਿਹਾ ਸੀਗਾ ਨਾ ਵੀ ਪਤਾ ਨਹੀਂ ਮੇਰੇ ਲਈ ਕੀ ਸੁਨੇਹਾ ਹੋਣਾ, ਉਹ ਬਿਲਕੁਲ ਹੀ ਚੁੱਪ ਹੋ ਗਿਆ। ਹੁਣ ਤੁਸੀਂ ਦੇਖੋ ਵੀ ਐਡੀ ਵੱਡੀ ਘਟਨਾ ਜਿੱਥੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਦਾ ਇੱਕ ਇੱਕ ਪਲ ਸਾਂਝਾ ਹੋਵੇ, ਉਹ ਕਿਸ ਤਰ੍ਹਾਂ ਕਹਾਣੀ ਜੁੜਦੀ ਆ ਸਿਰਫ ਤੇ ਸਿਰਫ ਇੱਕ ਸ਼ਰੀਕੇਬਾਜ਼ੀ ਕਰਕੇ। ਜ਼ਮੀਨ ਦੇ ਲਾਲਚ ਦੇ ਵਿੱਚ ਚੰਗੇ ਭਲੇ ਰਿਸ਼ਤਿਆਂ ਦੇ ਵਿੱਚ ਕਿੱਡਾ ਵਿਸ਼ਵਾਸਘਾਤ ਕੀਤਾ ਗਿਆ ਕਿ ਆਪਣੇ ਭਰਾ ਦੇ ਨਾਲੋਂ ਰਿਸ਼ਤਾ ਖਤਮ ਕਰ ਲਿਆ ਭੂਆ ਨੇ ਤੇ ਉਹਦੇ ਪੁੱਤ ਦੀਆਂ ਸਾਰੀਆਂ ਆਸਾਵਾਂ ਤੇ ਪਾਣੀ ਫੇਰਤਾ।
ਬਿਲਕੁਲ।
ਕਿਵੇਂ ਦੋਵਾਂ ਨੇ ਭਰਾ ਬਣ ਕੇ ਜੋੜਿਆਂ ਦੀ ਤਰ੍ਹਾਂ, ਸਕਿਆਂ ਦੀ ਤਰ੍ਹਾਂ ਹਨਾ ਨਾਤਾ ਨਿਭਾਇਆ, ਪਰ ਨੈਬ ਨੇ ਆਪਣੀ ਮਾਂ ਦੇ ਪਿੱਛੇ ਲੱਗ ਕੇ ਆਪਣੇ ਉਹ ਭਰਾਵਾਂ ਵਰਗੇ ਦੋਸਤ ਦੇ ਨਾਲ ਕਿੱਡਾ ਵੱਡਾ ਦਗਾ ਕੀਤਾ ਤੇ ਪਿੰਦਰ ਦੀ ਜ਼ਿੰਦਗੀ ਦੇ ਉਹ ਸਾਰੇ ਸਾਲ ਇੰਤਜ਼ਾਰ 'ਚ ਸੀ ਜਿਹੜੇ ਉਹ ਦਾਅ ਤੇ ਲੱਗ ਗਏ। ਤੇ ਮੁੜ ਕੇ ਪਿੰਦਰ ਨੇ ਉਹਨਾਂ ਨਾਲ ਕੋਈ ਨਾਤਾ ਨਹੀਂ ਰੱਖਿਆ, ਕਿਉਂਕਿ ਭੂਆ ਆਪਣਾ ਹੱਕ ਲੈ ਕੇ ਪਰੇ ਹੋ ਚੁੱਕੀ ਸੀ ਤੇ ਭੂਆ ਨੇ ਵਾਕਿਆ ਹੀ ਪਿੰਦਰ ਦੇ ਹੱਕ ਤੇ ਟਾਕਾ ਪਵਾਤਾ ਸੀ। ਔਰ ਪਿੰਦਰ ਜਿੰਨਾ ਸਮਾਂ ਵੀ ਰਿਹਾ ਉਹ ਚੁੱਪ ਚਪੀਤਾ ਹੀ ਰਿਹਾ, ਉਹਨੇ ਕਿਸੇ ਨਾਲ ਗੱਲ ਨਹੀਂ ਕੀਤੀ। ਤੇ ਘਰ ਦੇ ਉਹਦੇ ਹਾਲਤ ਵੇਖ ਕੇ ਇਹ ਕਹਿੰਦੇ ਸੀ ਵੀ ਜੇ ਅਸੀਂ ਇਹਨੂੰ ਵਿਆਹ ਵੀ ਦੇਵਾਂਗੇ ਤਾਂ ਬੇਗਾਨੀ ਧੀ ਰਹਿ ਕੇ ਕੀ ਕਰੂ ਜਦੋਂ ਇਹ ਬੋਲਦਾ ਹੀ ਨਹੀਂ। ਇੱਕੋ ਹੀ ਰਿਸ਼ਤਾ ਉਹ ਜਿਹੜਾ ਸਕੇ ਭਾਈਆਂ ਤੋਂ ਵੱਧ ਕੇ ਸੀਗਾ, ਇੰਨੀ ਵੱਡੀ ਯਾਰ ਮਾਰ ਕਰਨ ਤੋਂ ਬਾਅਦ ਪਿੰਦਰ ਲਈ ਤਬਾਹੀ ਦੀ ਰਾਹ ਖੋਲ੍ਹ ਗਿਆ। ਪਿੰਦਰ ਕੁਝ ਵੀ ਕਰਨ ਜੋਗਾ ਨਹੀਂ ਰਿਹਾ।
ਦੋਵੇਂ ਹੌਸਲੇ ਹੀ ਟੁੱਟ ਗਏ, ਨਾ ਪਿਆਰ ਆਪਦਾ ਬਣਿਆ ਨਾ ਭਾਈ ਉਹ ਆਪਦਾ ਬਣਿਆ।
ਹਾਂ, ਤੁਸੀਂ ਦੇਖੋ ਵੀ ਕਈ ਵਾਰ ਇਹ ਹੁੰਦਾ ਜਿੱਥੇ ਜ਼ਮੀਨ ਪੈਸਾ ਆ ਜਾਵੇ, ਰਿਸ਼ਤਾ ਕਿੰਨਾ ਵੀ ਗਹਿਰਾ ਹੋਵੇ, ਉੱਥੇ ਬਹੁਤ ਬੁਰੀ ਤਰ੍ਹਾਂ ਤਬਾਹੀ ਹੁੰਦੀ ਹੈ ਤੇ ਰਿਸ਼ਤੇ ਜਦੋਂ ਟੁੱਟਦੇ ਆ ਉਹਨਾਂ ਦੇ ਮੂੰਹ ਨਹੀਂ ਮਿਲਦੇ ਦੁਬਾਰਾ ਫਿਰ।
ਬਿਲਕੁਲ।
ਸੋ ਅੱਜ ਦੀ ਇਹ ਕਹਾਣੀ ਬੜੀ ਭਾਵੁਕ ਕਰਨ ਵਾਲੀ ਸੀਗੀ। ਰਿਸ਼ਤਿਆਂ ਦੇ ਵਿੱਚ ਜਦੋਂ ਕੋਈ ਤੀਸਰਾ ਬੰਦਾ ਆਉਂਦਾ ਜਾਂ ਫਿਰ ਕਹਿ ਦਈਏ ਕਿ ਜ਼ਮੀਨ ਦੀ ਗੱਲ ਆਉਂਦੀ ਆ, ਪੈਸੇ ਦੀ ਗੱਲ ਆਉਂਦੀ ਆ, ਤਾਂ ਸਾਡੇ ਰਿਸ਼ਤੇ ਇਸ ਤਰ੍ਹਾਂ ਤਬਾਹ ਹੋ ਜਾਂਦੇ ਨੇ, ਗੱਲ ਸਮਝਦੀ ਹੁੰਦੀ ਹੈ। ਸੋ ਪਿਆਰੇ ਦਰਸ਼ਕੋ, ਤੁਹਾਡੇ ਕੋਲ ਬਹੁਤ ਸਾਰੇ ਐਸੇ ਕਿੱਸੇ ਹੋਣਗੇ, ਕਹਾਣੀਆਂ ਹੋਣਗੀਆਂ ਜਿਹੜੀਆਂ ਤੁਸੀਂ ਸਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹੋ। ਤੁਸੀਂ ਖੁਦ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਤਾਂ ਤੁਸੀਂ ਆਪਣੀਆਂ ਕਹਾਣੀਆਂ ਸਾਡੇ ਤੱਕ ਪਹੁੰਚਾ ਸਕਦੇ ਹੋ ਤਾਂ ਕਿ ਅਸੀਂ ਤੁਹਾਡੀਆਂ ਕਹਾਣੀਆਂ ਤੁਹਾਡੇ ਤੱਕ, ਤੁਹਾਡੇ ਆਪਣਿਆਂ ਤੱਕ ਜ਼ਰੂਰ ਪਹੁੰਚਾਈਏ। ਜ਼ਿੰਦਗੀ ਜ਼ਿੰਦਾਬਾਦ।